ਪੰਦਰਾਂ ਸਾਲ ਉੱਥੇ ਰਹਿ ਗਏ, ਕੰਡਕਟਰੀ ਕੀਤੀ, ਵੀਹ ਸਾਲ ਦੇ ਸੀਗੇ ਤੁਸੀਂ, ਪੈਂਤੀ ਸਾਲ ਦੇ ਹੋ ਗਏ ਉੱਥੋਂ ਵਾਪਸ ਆਏ।
ਹਾਂ, ਪੈਂਤੀ ਸਾਲ ਦੇ।
ਉਹ ਪੰਦਰਾਂ ਸਾਲ ਦੇ ਵਿੱਚ ਕੋਈ ਹੈਗੀਆਂ ਚੰਗੀਆਂ ਮਾੜੀਆਂ ਗੱਲਾਂ ਵੀ ਯਾਰ ਵੀ ਆਹ ਆਹ ਚੀਜ਼ਾਂ ਉੱਥੇ ਸਾਤੋਂ ਗਲਤੀਆਂ ਹੋਈਆਂ ਨੇ?
ਉਹ ਗੱਲਾਂ ਐ ਨੇ ਜੀ, ਮੈਂ ਉੱਥੇ ਜਿਹੜਾ ਗਿਆ ਤੇ ਮੈਂ ਘਰੋਂ ਲੜ ਕੇ ਹੀ ਗਿਆ ਸੀ ਕਿਸਮ ਦਾ।
ਹੂੰ। ਅੱਛਾ।
ਜਦ ਦੋ ਇੱਕ ਹਫ਼ਤੇ ਵਿੱਚ ਪੰਜ ਦਿਨ ਡਿਊਟੀ ਕਰ ਦਿੰਦੇ ਸੀ, ਦੋ ਵਿੱਚ ਛੁੱਟੀਆਂ ਆ ਜਾਂਦੀਆਂ।
ਹੂੰ। ਅੱਛਾ।
ਉਹ ਯਾਨੀ ਜਿਹੜੇ ਪੰਜ ਦਿਨਾਂ 'ਚ ਕਮਾਏ ਹੁੰਦੇ ਸੀ, ਉਹ ਦੋ ਦਿਨਾਂ 'ਚ ਚੱਟ ਕਰ ਦਿੰਦਾ ਸੀ।
ਜਾਣੀ ਲਾਪਰਵਾਹੀ ਸੀਗੀ ਜਾਂ ਇਹ ਸੀਗਾ ਵੀ?
ਲਾਪਰਵਾਹੀ ਸੀਗੀ ਵੀ ਕੀ ਕਰਨੇ ਨੇ।
ਤੇ ਗੀਤ ਵੀ ਲਿਖਦੇ ਰਹੇ ਆ?
ਗੀਤ ਲਿਖਦਾ ਰਿਹਾ ਉਦੋਂ, ਗੀਤ ਮੇਰੇ ਰਿਕਾਰਡ ਵੀ ਹੋਏ ਨੇ ਇੱਕ ਦੋ।
ਹੂੰ। ਇੱਕ ਕਿਸਮ ਦਾ ਇਹ ਸੀਗਾ ਵੀ ਬਾਬੂ ਸਿੰਘ ਮਾਨ ਹੋਣੀ, ਦੇਵ ਤਰੀਕਿਆਂ ਵਾਲਾ, ਇਹਨਾਂ ਤੋਂ ਪਹਿਲਾਂ ਜਦ ਨਹੀਂ, ਬਾਬੂ ਸਿੰਘ ਮਾਨ ਤਾਂ ਬਹੁਤ ਟਾਈਮ ਦਾ ਹੈ।
ਇਹਨਾਂ ਤੋਂ ਮੈਂ ਪਹਿਲਾਂ ਨਾ, ਹਾਂ,
ਉਦੋਂ ਸਿੱਖ ਸੰਘਰਸ਼ ਜ਼ੋਰਾਂ ਤੇ ਸੀ, ਤੁਸੀਂ ਉਹਦੇ ਵਿੱਚ ਵੀ ਇਨਵੋਲਵ ਰਹੇ ਕਿਸੇ ਨਾ ਕਿਸੇ ਤਰੀਕੇ।
ਉਹਦੇ ਵਿੱਚ ਮੈਂ ਆ ਗਿਆ ਸੀ ਮੇਰਾ ਨਾਮ, ਮੈਂ ਜੇਲ੍ਹ 'ਚ ਵੀ ਰਿਹਾ।
ਹੂੰ। ਮੁੰਡੇ ਆਉਂਦੇ ਸੀਗੇ ਤੁਹਾਡੇ ਕੋਲ,
ਮੁੰਡੇ ਆਉਂਦੇ ਸੀ, ਰੋਟੀ ਰੂਟੀ ਖਾ ਕੇ ਉਹਨਾਂ ਦਾ ਮੈਂ ਰਾਤ ਕਟਾ ਦੇਣੀ ਤੇ ਬਾਤ ਨੂੰ ਜਿਹੜੇ ਉਹ
ਡਰ ਨਹੀਂ ਸੀ ਲੱਗਦਾ?
ਡਰ ਤਾਂ ਹੁੰਦਾ ਸੀ ਪੁਲਿਸ ਦਾ, ਪੁਲਿਸ ਨੇ ਫੜਿਆ ਵੀ ਆ ਮੈਨੂੰ। ਹਾਂ,
ਇਹ ਹੁਣ ਅੱਜ ਬੈਠੇ ਇਹ ਨਹੀਂ ਲੱਗਦਾ ਹੈਗਾ ਵੀ ਇਹ ਗੱਲਾਂ ਨਹੀਂ ਸੀ ਹੋਣੀਆਂ ਚਾਹੀਦੀਆਂ,
ਨਹੀਂ ਹੋਣੀ ਚਾਹੀਦੀ ਸੀ, ਇਹ ਗਲਤ ਸੀ। ਉਹ ਮੈਨੂੰ ਹੁਣ ਮਹਿਸੂਸ ਹੋ ਰਿਹਾ
ਵੀ ਇਹ ਚੀਜ਼ਾਂ ਨੇ ਕਿਤੇ ਨਾ ਕਿਤੇ ਸੰਘਰਸ਼ ਨੂੰ ਢਾਹ ਵੀ ਲਾਈ ਹੈ?
ਸੰਘਰਸ਼ ਘਟਾ ਲਈ ਹੈ। ਉੱਥੇ ਫਿਰ ਮੰਜੀ ਸਾਹਿਬ ਇਹ ਮੇਰੀ ਉਹ ਛੇਵੇਂ ਪਾਤਸ਼ਾਹ ਦਾ ਗੁਰਦੁਆਰਾ,
ਹੂੰ ਹੂੰ ਬਿਲਕੁਲ।
ਹਾਂ, ਉੱਥੇ ਉਹ ਖਾੜਕੂ ਆਉਂਦੇ ਹੁੰਦੇ ਸੀ। ਨਿਸ਼ਾਨਾ ਬੜਾ ਪੱਕਾ ਸੀ, ਇੱਕ ਤਾਂ ਉਹਨੂੰ ਅੱਖ ਤੋਂ ਇੱਕੇ ਇੱਕੇ ਅੱਖ ਤੇ ਇੱਕ ਤਾਂ ਲਾਉਂਦਾ ਦਿਖਦਾ ਹੀ ਘੱਟ ਸੀ।
ਹੂੰ ਹੂੰ।
ਉਹ ਐਨ ਟਿਕਾਣੇ ਦੇ, ਜੇ ਉਹਨੇ ਦੇਖਿਆ ਵੀ ਇੱਥੇ ਮੱਥੇ 'ਚ ਮਾਰਨੀ ਹੈ, ਮੱਥੇ 'ਚ ਮਾਰਦਾ।
ਤੁਸੀਂ ਤਾਂ ਉਹਨਾਂ ਦੇ ਵਿੱਚ ਬਹੁਤ ਰਹੇ ਹੋ, ਤੁਹਾਨੂੰ ਇਹ ਲੱਗਦਾ ਵੀ ਉਹ ਸੰਘਰਸ਼ ਸਾਰਾ ਸਹੀ ਸੀਗਾ?
ਪਹਿਲਾਂ ਸਹੀ ਸੀ, ਮਗਰੋਂ ਫਿਰ ਵਿਛੜ ਗਏ।
ਹੂੰ। ਤੇ ਕੁੱਟ ਕੱਟ ਪਈ ਉੱਥੇ ਇੱਥੇ ਜਦੋਂ ਫੜ ਕੇ ਲੈ ਕੇ ਗਏ?
ਕੁੱਟ ਥਾਣੇ 'ਚ ਹੋਈ ਹੈ। ਉਹ ਫਿਰ ਜਦ ਉਹਨੇ ਬ੍ਰੇਕ ਮਾਰੇ, ਮੈਂ ਡਿੱਗ ਪਿਆ ਅਤੇ ਉਹ ਜਿਹੜੇ ਖੜ੍ਹੇ ਬੰਦੇ ਸੀ ਬੱਸ ਦੇ ਵਿੱਚ, ਬਹੁਤ ਸਵਾਰੀ ਹੁੰਦੀ ਸੀ, ਉਹ ਮੇਰੇ ਉੱਤੇ ਡਿੱਗ ਪਏ ਪੰਦਰਾਂ ਵੀਹ।
ਹੂੰ ਹੂੰ
ਫਿਰ ਇਹ ਜਾਣੀ ਮੇਰੇ ਐਨ ਯਾਦ ਆ ਮੈਨੂੰ, ਉੱਥੋਂ ਸਟੇਸ਼ਨ ਤੋਂ ਬਾਹਰ ਤੱਕ ਘਨੇੜੀ ਚੱਕ ਕੇ ਲਿਆਇਆ ਕਿ ਤੁਰਤਾ ਹੁੰਦਾ ਨਹੀਂ ਸੀ, ਵਜਨ ਨਹੀਂ ਸੀ ਆਉਂਦਾ।
ਹੂੰ ਹੂੰ। ਗੁਰਬਾਣੀ ਦੇ ਅਰਥ ਕਿਤੋਂ ਕੋਈ ਪੁੱਛ ਲਵੇ ਸਾਰੇ ਯਾਦ ਨੇ?
ਉਹ ਹਾਂ, ਮੈਂ ਜਿੰਨੇ ਜੋਗਾ ਹੈਗਾ ਮੈਂ ਕਰ ਲੈਂਦਾ, ਪਰ ਸਾਡੇ ਜਿਹੜੇ ਅਰਥ ਨੇ ਇਹ ਆਮ ਜਿਹੜੇ ਕਥਾਵਾਚਕ ਨੇ ਉਹਨਾਂ ਨਾਲ ਵੱਖਰੇ ਨੇ ਥੋੜ੍ਹੇ ਜਿਹੇ।
ਹੂੰ। ਜਾਣੀ ਮਨ ਘੜਤ ਕਹਾਣੀਆਂ ਨਹੀਂ ਸੁਣਾਈਆਂ ਉੱਥੇ ਕਦੇ?
ਨਾ, ਐਂ ਵਿੱਚ ਕੋਈ ਸਟੋਰੀ ਨਹੀਂ ਸੀ ਸੁਣਾਉਂਦਾ, ਉਹਦੇ ਐਨ ਅਸਲੀ ਅਰਥ ਕੱਢ ਕੇ ਦੱਸ।
ਇਹ ਚੀਜ਼ ਦਾ ਮਾਣ ਆ।
ਹਾਂ, ਇਹ ਚੀਜ਼ ਦਾ ਮੈਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅਹ ਸਾਰੇ ਦੇਖਣ ਵਾਲਿਆਂ ਦਾ ਸਵਾਗਤ ਹੈ। ਮੈਂ Surinder Daumajra ਅਹ ਤੇ ਮੈਂ ਖੰਨੇ ਸ਼ਹਿਰ ਦੇ ਵਿੱਚ ਆਇਆ ਅੱਜ ਇੱਕ ਇਸ ਬੰਦੇ ਨਾਲ ਅਹ ਜਿਹਦੇ ਨਾਲ ਮੈਂ ਬੈਠਾ ਅੱਜ, ਜਿਹਦੇ ਨਾਲ ਆਪਾਂ ਗੱਲਬਾਤ ਕਰਨੀ ਆ। ਅਹ ਉਹਨੇ ਆਪਣੀ ਜ਼ਿੰਦਗੀ ਦੇ ਕਈ ਰੰਗ ਦੇਖੇ, ਹਰੇਕ ਬੰਦਾ ਦੇਖਦਾ, ਪਰ ਉਹ ਬਹੁਤ ਪੜਾਵਾਂ ਦੇ ਵਿੱਚੋਂ ਆਪਣੀ ਜ਼ਿੰਦਗੀ ਦੇ ਵਿੱਚੋਂ ਗੁਜ਼ਰਿਆ, ਕਾਫੀ ਚੀਜ਼ਾਂ ਆਪਣੀ ਜ਼ਿੰਦਗੀ ਦੇ ਵਿੱਚ ਇਕੱਠੀਆਂ ਕੀਤੀਆਂ। ਮੈਂ ਬੜੀ ਲੰਬੀ ਭੂਮਿਕਾ ਨਹੀਂ ਬੰਨ੍ਹਦਾ, ਆਪਾਂ ਬੁਲਾਉਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਅਹ ਤੁਸੀਂ ਆਪਣਾ ਨਾਂ ਦੱਸੋਗੇ ਜਾਂ ਮੈਂ ਦੱਸਾਂ, ਜਾਂ ਮੈਂ ਇੰਟਰੋਡਿਊਸ ਕਰਾਂ ਤੁਹਾਨੂੰ?
ਮੇਰਾ ਨਾਮ ਜਰਨੈਲ ਸਿੰਘ ਹੈ।
ਜਨਮ, ਮਾਂ ਬਾਪ?
ਚਾਰ ਜਨਵਰੀ ਉੱਨੀ ਸੌ ਪੰਜਾਹ ਨੂੰ ਮੈਂ ਮਾਤਾ ਹਮੀਰ ਕੌਰ ਦੀ ਕੁੱਖੋਂ ਪੈਦਾ ਹੋਇਆ ਅਤੇ ਮੇਰੇ ਬਾਪੂ ਜੀ ਦਾ ਨਾਮ ਸੀਗਾ ਬਾਬੂ ਸਿੰਘ ਮੰਗਟ।
ਬਚਪਨ ਸਾਰਾ ਪਿੰਡ ਦਾ ਏ, ਪੜ੍ਹੇ ਪਿੰਡੋਂ। ਉਦੋਂ ਬਾਅਦ ਚੋਂ ਆਪਾਂ ਜਿੱਥੋਂ ਕੁ ਸਟਾਰਟ ਕਰਦੇ ਹਾਂ ਵੀ ਬਾਹਲਾ ਲੰਬਾ ਬਣਾ ਲੈ ਕੇ ਜਾਈਏ ਗੱਲਬਾਤ ਨੂੰ ਤੇ ਬਹੁਤ ਯਾਨੀ ਟੂ the point ਗੱਲਾਂ ਜਿਹੀਆਂ ਕਰੀਏ। ਅਹ ਤੁਸੀਂ ਕਲਕੱਤੇ ਨੌਕਰੀ ਕੀਤੀ ਆ, ਹਨਾ?
ਕਲਕੱਤੇ ਮੈਂ ਬੱਸ ਕੰਡਕਟਰ ਸੀ।
ਕਿੰਨਾ ਕੁ ਚਿਰ ਰਹੇ?
ਮੈਂ ਉੱਥੇ ਰਿਹਾ ਕੋਈ ਚੌਦਾਂ ਪੰਦਰਾਂ ਸਾਲ।
ਚੌਦਾਂ ਪੰਦਰਾਂ ਸਾਲ। ਤੁਸੀਂ ਉੱਥੇ ਚੌਦਾਂ ਪੰਦਰਾਂ ਸਾਲ ਐਨ ਪੂਰਾ ਘੁੰਮੇ ਕਲਕੱਤਾ ਪੂਰਾ?
ਹਾਂ, ਜਿੱਥੇ ਸਾਡਾ ਰੂਟ ਚੱਲਦਾ ਸੀ ਉੱਧਰ ਨੂੰ ਅਸੀਂ ਪੂਰੇ ਜਾਂਦੇ ਸੀ, ਟਿਕਟਾਂ ਕੱਟਦੇ ਸੀ।
ਜਾਣੀ ਉੱਥੇ ਇੱਕ ਨੌਕਰੀ ਕੀਤੀ, ਜਿਵੇਂ ਕਈ ਬੰਦੇ ਕਹਿੰਦੇ ਨੇ ਕਲਕੱਤਾ ਬਹੁਤ ਸੋਹਣਾ ਵਾ, ਪੰਦਰਾਂ ਸਾਲ ਉੱਥੇ, ਦਸ ਸਾਲ ਰਹਿ ਕੇ ਆਇਆ, ਆਹ ਚੀਜ਼ਾਂ ਦੇਖੀਆਂ, ਕੋਈ ਯਾਦਾਂ ਹੈਗੀਆਂ ਉੱਥੇ ਦੀਆਂ, ਯਾਦ ਆ ਕੁਛ ਕੁ ਜਾਂ?
ਨਹੀਂ, ਉਹ ਉਹ ਜਦ ਹੈਗੀ ਆ ਵੀ।
ਕਿੰਨੀ ਉਮਰ ਹੋ ਗਈ ਹੁਣ?
ਮੇਰੀ ਉਮਰ ਹੁਣ ਚੁਹੱਤਰ ਸਾਲ ਦੀ ਹੈ।
ਚੌਹੱਤਰ ਸਾਲ ਦੀ ਆ ਹੁਣ। ਤੇ ਚੌਹੱਤਰ ਸਾਲ ਦੇ ਵਿੱਚ ਕੁਛ ਐਂ ਲੱਗਦਾ ਵੀ ਯਾਰ ਮੈਂ ਬਹੁਤ ਚੀਜ਼ਾਂ ਭੁੱਲ ਗਿਆ ਜਾਂ ਸਾਰਾ ਯਾਦ ਆ?
ਭੁੱਲ ਵੀ ਉਹ ਕਾਫੀ ਗਿਆ, ਜਾਣੀ ਯਾਦ ਵੀ ਬਹੁਤ ਕੁਛ ਹੈ।
ਕਈ ਕੋਈ ਪੁੱਛ ਲੈਂਦਾ ਪੁਰਾਣੀਆਂ ਗੱਲਾਂ, ਉਹਨਾਂ ਦੇ ਵਿੱਚ ਸਾਰੀਆਂ ਯਾਦ ਆ ਜਾਂਦੀਆਂ ਨੇ?
ਆ ਜਾਂਦੀਆਂ ਨੇ, ਜੇ ਸੋਚੇ ਤੇ ਆ ਜਾਂਦੀਆਂ।
ਸੋਚੇ ਤੇ ਆ ਜਾਂਦੀਆਂ ਨੇ, ਜਾਣੀ ਉਵੇਂ ਪਟਕਦੇ ਨੇ ਨਹੀਂ ਗੱਲ ਦਿਮਾਗ ਚੋਂ।
ਡੱਕ ਦੇ ਕੇ ਫਿਰ ਮੇਰੇ ਜਦ ਬਿਮਾਰ ਹੋ ਗਿਆ ਸੀ ਨਾ, ਬ੍ਰੇਨ ਅਟੈਕ ਹੋ ਗਿਆ ਸੀ ਮੈਨੂੰ, ਉਦੋਂ ਤੋਂ ਮੈਨੂੰ ਥੋੜ੍ਹੀ ਜਿਹੀ ਪ੍ਰੋਬਲਮ ਆ ਗਈ।
ਕਦੋਂ ਕੁ ਹੋਇਆ ਸੀ?
ਦੋ ਕੁ ਸਾਲ ਹੋ ਗਏ।
ਕਿੰਨਾ ਕੁ ਟਾਈਮ ਰਹੇ ਬਿਮਾਰ?
ਰਿਹਾ ਤਾਂ ਥੋੜ੍ਹੇ ਜਿਹੇ ਨੇ, ਉਹਦਾ ਫਿਰ ਰਾਤ ਨੂੰ ਸੁੱਤੇ ਪਏ ਨੂੰ ਅਟੈਕ ਹੋ ਗਿਆ ਸੀ, ਬ੍ਰੇਨ ਅਟੈਕ ਕਹਿੰਦੇ ਸੀ।
ਅੱਛਾ, ਫਿਰ ਜਿਹੜੀ ਆਪਾਂ ਕਲਕੱਤੇ ਵਾਲੀ ਗੱਲ ਕਰਦੇ ਹਾਂ, ਤੁਸੀਂ ਪੰਦਰਾਂ ਸਾਲ ਉੱਥੇ ਰਹੇ, ਉੱਥੇ ਕੋਈ ਯਾਰ ਦੋਸਤ ਕਿੰਨੇ ਕੁ ਸੀਗੇ, ਕਿਹੜੇ ਕਿਹੜੇ ਸੀ, ਕਿਹੜੇ ਕਿਹੜੇ ਯਾਦ ਨੇ? ਇਹ ਗੱਲ ਮੈਂ ਤਾਂ ਪੁੱਛੀ ਆ, ਬੰਦੇ ਨੂੰ ਨਾਂ ਉਹੀ ਯਾਦ ਰਹਿੰਦੇ ਹੁੰਦੇ ਨੇ ਜਿਹੜੇ ਉਹਦੇ ਬਹੁਤ ਨੇੜੇ ਹੁੰਦੇ ਨੇ। ਕਿੰਨੇ ਕੁ ਨਾਂ ਯਾਦ ਨੇ?
ਉੱਥੇ ਜਿਹੜੇ ਮੇਰੇ ਨਾਲ ਕੰਮ ਕਰਦੇ ਸੀ ਉਹ ਸਾਰੇ ਮੇਰੇ ਮਿੱਤਰ ਪਿਆਰੇ ਸੀਗੇ। ਸਾਡੇ ਪਿੰਡ ਦਾ ਹੀ ਸੀਗਾ ਸਰਜੀਤ ਸਿੰਘ,
ਅੱਛਾ।
ਉਹ ਉਹਨਾਂ ਕੋਲੇ ਮੈਂ ਗਿਆ ਸੀ, ਉਹ ਵੀ ਲੈ ਕੇ ਗਏ ਸੀ ਮੈਨੂੰ।
ਹੂੰ।
ਉਹ ਉੱਥੇ ਬੱਸ ਚਲਾਉਂਦਾ ਸੀ ਬਗਲੀ ਵਾਲੇ ਹਰਚੰਦ ਸਿੰਘ ਦੀ, ਅਤੇ ਮੈਂ ਉਹਦੇ 'ਤੇ ਟਿਕਟਾਂ ਕੱਟਣ ਨੂੰ ਰੱਖ ਲਿਆ ਸੀ ਉਹਨਾਂ ਨੇ।
ਅੱਛਾ। ਹੂੰ।
ਮਹੀਨੇ ਕੁ ਬਾਅਦ ਮੈਂ ਪਿੰਡੋਂ ਜਾ ਗਿਆ, ਇੱਕ ਮਹੀਨੇ ਬਾਅਦ ਮੈਂ ਟਿਕਟ ਕੱਟਣ ਲੱਗ ਗਿਆ।
ਹੂੰ।
ਅੱਛਾ।
ਫਿਰ ਮੈਨੂੰ ਪੈਸੇ ਬਣਨ ਲੱਗ ਗਏ ਸੀ ਅਤੇ ਫਿਰ ਮੈਂ ਉੱਥੇ ਬਾਰਾਂ ਤੇਰਾਂ ਸਾਲ ਰਿਹਾ।
ਹੂੰ। ਉਹਨਾਂ ਉਹ ਪੰਜਾਬੀਆਂ ਦੀ ਟਰਾਂਸਪੋਰਟ ਸੀਗੀ?
ਹਾਂ, ਬਗਲੀ ਦੇ ਸੀ।
ਹਾਂ, ਬਗਲੀ ਦੇ। ਜਾਣੀ ਕਿੰਨੀਆਂ ਕੁ ਉਦੋਂ ਪੰਦਰਾਂ ਸਾਲ ਤੁਸੀਂ ਉੱਥੇ ਰਹੇ ਹੋ, ਇਹ ਕਦ ਕੁ ਦੀ ਗੱਲ ਹੈ?
ਪੈਂਹਠ ਛਿਆਹਠ 'ਚ।
ਠੀਕ ਆ, ਹਾਂ, ਜਾਣੀ ਸੱਤਰ ਦੇ ਨੇੜੇ ਲਾ ਲਓ, ਹਨਾ।
ਹਾਂ ਹਾਂ ਹਾਂ
ਉਦੋਂ ਕਿੰਨੇ ਕੁ ਪੰਜਾਬੀ ਸੀਗੇ ਉੱਥੇ ਜਿਹਨਾਂ ਦੀਆਂ ਟਰਾਂਸਪੋਰਟਾਂ ਸੀਗੀਆਂ, ਜਿਵੇਂ ਹੁਣ ਇਹਨਾਂ ਦੀ ਬਗਲੀ ਵਾਲਿਆਂ ਦੀ ਸੀਗੀ
ਉੱਥੇ ਕਾਫੀ ਨੇ।
ਉਦੋਂ ਵੀ?
ਹਾਂ, ਬੱਸਾਂ ਦੇ ਵੀ, ਟਰੱਕ ਵੀ ਬਹੁਤ ਤੇ ਪੰਜਾਬੀਆਂ ਦੇ।
ਤੁਸੀਂ ਕਿੰਨੇ ਕੁ ਜਾਣੇ ਸੀਗੇ ਉੱਥੇ ਇਹਨਾਂ ਦੇ ਨਾਲ?
ਅਸੀਂ ਇਹਨਾਂ ਦੇ ਨਾਲ ਕਈ ਸੀਗੇ, ਇੱਥੋਂ ਪੰਜਾਬ ਦੇ ਸੀਗੇ ਸਾਰੇ, ਅਤੇ ਉੱਧਰਲੇ ਤਾਂ ਦੋ ਕੁ ਸੀਗੇ ਉਹ ਬੰਗਾਲੀ, ਉਹ ਵੀ ਮੁਸਲਮਾਨਾਂ ਦੇ ਮੁੰਡੇ ਸੀ।
ਉਹ ਫਿਰ ਇੱਥੇ ਆ ਕੇ ਜਿੰਨੇ ਬੰਦੇ ਉੱਧਰ, ਚਲੋ ਚਾਚਾ ਸਰਜੀਤ ਸਿੰਘ ਹੁਣੀ ਦਾ ਆਪਣੇ ਪਿੰਡ ਦੇ ਸੀ, ਜਿਹੜੇ ਹੋਰ ਬਾਹਰਲੇ ਸੀ ਉਹ ਮਿਲਦੇ ਵਰਤਦੇ ਰਹੇ ਬਾਅਦ ਚੋਂ ਨਹੀਂ ਉੱਥੇ?
ਉਹ ਤਾਂ ਪਿੰਡ ਦੇ ਉਹ ਵਰਤਦੇ ਰਹੇ ਜੀ। ਜਿਵੇਂ ਉਹ ਜਿਹੜੇ ਜਿਹਨਾਂ ਦੀਆਂ ਬੱਸਾਂ ਤੀਆਂ, ਉਹ ਜਿਹੜਾ ਚਾਚਾ ਸਰਜੀਤ ਸਿੰਘ ਸੀ ਜਿਹੜੇ ਮੈਨੂੰ ਲੈ ਕੇ ਗਏ ਸੀ, ਉਹਨਾਂ ਦੇ ਯਾਨੀ ਰਿਸ਼ਤੇਦਾਰ ਸੀਗੇ ਉਹ।
ਹੂੰ। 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 ਤੁਸੀਂ ਪੰਦਰਾਂ ਸਾਲ ਉੱਥੇ ਰਹਿ ਗਏ, ਕੰਡਕਟਰੀ ਕੀਤੀ, ਵੀਹ ਸਾਲ ਦੇ ਸੀਗੇ ਤੁਸੀਂ, ਪੈਂਤੀ ਸਾਲ ਦੇ ਹੋ ਗਏ ਉੱਥੋਂ ਵਾਪਸ ਆਏ।
ਹਾਂ, ਪੈਂਤੀ ਸਾਲ ਦੀ।
ਉਹ ਪੰਦਰਾਂ ਸਾਲ ਦੇ ਵਿੱਚ ਬਹੁਤ ਗੱਲਾਂ ਹੋਣਗੀਆਂ ਜਿਹੜੀਆਂ ਵਧੀਆ ਲੱਗੀਆਂ, ਬਹੁਤ ਘਟੀਆ ਲੱਗੀਆਂ, ਜਿਹੜੀਆਂ ਘਟੀਆ ਵੀ ਕਾਹਦੀਆਂ ਵੀ ਜਿਹੜੀਆਂ ਕਈ ਵਾਰ ਆਪਾਂ ਨੂੰ ਹੁੰਦਾ ਵੀ ਯਾਰ ਆਹ ਸਾਨੂੰ ਚੀਜ਼ਾਂ ਨਹੀਂ ਸੀ ਉੱਥੇ ਆਹ ਗੱਲਾਂ ਕਰਨੀਆਂ ਚਾਹੀਦੀਆਂ। ਕੋਈ ਨਸ਼ੇ ਪੱਤੇ ਨੂੰ ਲੱਗ ਜਾਂਦਾ ਹੈ, ਕੋਈ ਇਹ ਕਹਿੰਦਾ ਵੀ ਯਾਰ ਮੈਂ ਪੈਸੇ ਜੋੜੇ ਨਹੀਂ ਜਾਂ ਵੀ ਮੈਂ ਪੈਸੇ ਵੱਲ ਧਿਆਨ ਨਹੀਂ ਦਿੱਤਾ। ਜਿਵੇਂ ਕਈ ਬੰਦੇ ਇਹ ਕਹਿੰਦੇ ਵੀ ਠੀਕ ਆ ਯਾਰ ਕੀ ਕਰਨੀ ਇੰਨੀ ਕਮਾਈ, ਇੰਨਾ ਕੁ ਕੰਮ ਕਰ ਲੈਂਦੇ ਹਾਂ। ਕੋਈ ਹੈਗੀਆਂ ਚੰਗੀਆਂ ਮਾੜੀਆਂ ਗੱਲਾਂ ਵੀ ਯਾਰ ਵੀ ਆਹ ਆਹ ਚੀਜ਼ਾਂ ਉੱਥੇ ਸਾਡੇ ਤੋਂ ਗਲਤੀਆਂ ਹੋਈਆਂ ਨੇ?
ਉਹ ਗੱਲਾਂ ਐ ਨੇ ਜੀ, ਮੈਂ ਉੱਥੇ ਜਿਹੜਾ ਗਿਆ ਅਤੇ ਮੈਂ ਘਰੋਂ ਲੜ ਕੇ ਹੀ ਗਿਆ ਸੀ ਕਿਸਮ ਦਾ
ਹੂੰ। ਅੱਛਾ।
ਪਰਿਵਾਰ ਨਾਲ, ਅਤੇ ਉੱਥੇ ਮੇਰਾ ਵਧੀਆ ਸੀ।
ਹੂੰ। ਵਿਆਹ ਹੋ ਗਿਆ ਸੀ ਉਦੋਂ?
ਹੈਂ, ਵਿਆਹ ਹੋ ਗਿਆ ਸੀ।
ਵਿਆਹ ਹੋ ਗਿਆ ਸੀ? ਅੱਛਾ।
ਅਤੇ ਮੈਂ ਫਿਰ ਉੱਥੇ ਜਾ ਕੇ ਟਿਕਟਾਂ ਛੇਤੀ ਕੱਟਣ ਲੱਗ ਗਿਆ ਅਤੇ ਪੈਸੇ ਬਣਨ ਲੱਗ ਗਏ ਸੀ ਮੈਨੂੰ।
ਹੂੰ। ਹੂੰ।
ਪਰ ਮੇਰੇ ਉਹ ਕੋਈ ਜਦ ਦੋ ਇੱਕ ਹਫ਼ਤੇ ਵਿੱਚ ਪੰਜ ਦਿਨ ਡਿਊਟੀ ਕਰ ਦਿੰਦੇ ਸੀ, ਦੋ ਵਿੱਚ ਛੁੱਟੀਆਂ ਆ ਜਾਂਦੀਆਂ ਸੀ।
ਹੂੰ। ਅੱਛਾ।
ਉਹ ਯਾਨੀ ਜਿਹੜੇ ਪੰਜ ਦਿਨਾਂ 'ਚ ਕਮਾਏ ਹੁੰਦੇ ਸੀ, ਉਹ ਦੋ ਦਿਨਾਂ 'ਚ ਚੱਟ ਕਰ ਦਿੰਦਾ ਸੀ।
ਜਾਣੀ ਲਾਪਰਵਾਹੀ ਸੀਗੀ ਜਾਂ ਇਹ ਸੀਗਾ ਵੀ, ਜਾਂ ਇਹ ਸੀਗਾ ਵੀ ਪਿੰਡ ਦੇ ਵਿੱਚ ਚੱਲ ਘਰੇ ਸਰਦਾ ਵੀ ਉੱਥੇ ਮੈਂ ਉੱਥੇ ਪੈਸੇ ਦੀ ਲੋੜ ਨਹੀਂ, ਮੈਂ ਆਪਦੀ ਕਮਾਉਣਾ।
ਲਾਪਰਵਾਹੀ ਸੀਗੀ ਵੀ ਕੀ ਕਰਨੇ ਨੇ। ਘਰ ਸਰਦਾ ਸੀਗਾ ਉਹ, ਘਰ ਸਰਦਾ ਸੀ। ਉਦੋਂ ਸਾਡੇ ਚਾਰ ਬਹੁਤ ਹੁੰਦੇ ਸੀ, ਖੇਤੀ ਵਧੀਆ ਕਰਦੇ ਸੀ।
ਹੂੰ। ਅੱਛਾ, ਫਿਰ ਇੱਥੇ ਆ ਕੇ ਕੀ ਕੀਤਾ, ਖੇਤੀ ਉਹ ਕੀਤੀ?
ਇੱਥੇ ਆ ਕੇ ਮੈਂ ਕੰਮ ਕਰਦਾ ਰਿਹਾ, ਉਹ ਯਾਨੀ ਹੱਟੀ ਕਰ ਲਈ ਸੀ ਮੈਂ ਦੁਕਾਨ ਵਾਲੀ ਪਿੰਡ, ਅਤੇ ਉਹਦੇ ਨਾਲ ਮੇਰਾ ਵਧੀਆ ਚੱਲੀ ਜਾਂਦਾ ਸੀ।
ਅੱਛਾ। ਠੀਕ ਆ। ਹੂੰ। ਤੇ ਗੀਤ ਵੀ ਲਿਖਦੇ ਰਹੇ ਆ?
ਗੀਤ ਲਿਖਦਾ ਰਿਹਾ। ਉਦੋਂ ਗੀਤ ਮੇਰੇ ਰਿਕਾਰਡ ਵੀ ਹੋਏ ਨੇ ਇੱਕ ਦੋ।
ਹੂੰ। ਫਿਰ ਉਦੋਂ ਜਿਹੜੇ ਗੀਤ ਰਿਕਾਰਡ ਕਰਦੇ ਹੁੰਦੇ ਸੀ ਕਿਵੇਂ ਸੀਗਾ, ਹੁਣ ਵਾਂਗੂ ਸੀਗਾ ਵੀ ਕਿਸੇ ਨੂੰ ਤੁਸੀਂ ਫੋਨ 'ਤੇ ਕੰਟੈਕਟ ਕਰ ਲਿਆ ਜਾਂ ਫਿਰ ਜਾਣਾ ਜੂਣਾ ਪੈਂਦਾ ਸੀ ਉੱਥੇ ਵੀ ਗੇੜੇ ਮਾਰਨੇ ਪੈਂਦੇ ਸੀ?
ਨਹੀਂ, ਉਦੋਂ ਉਹ ਆਪ ਦੇ ਕੋਲੋਂ ਪੈਸੇ ਲੱਗਦੇ ਸੀ, ਜਿਹੜਾ ਰਿਕਾਰਡ ਕਰਾਉਣਾ ਉਹ ਲਿਖਣ ਵਾਲੇ ਦੇ ਪੈਸੇ ਲੱਗਦੇ ਸੀ।
ਉਦੋਂ ਲਿਖਣੇ ਵਾਲੇ, ਉਹਦਾ ਹੁਣ ਵੀ ਹੈਗਾ ਇਹ ਸਿਸਟਮ, ਲਿਖਣੇ ਵਾਲੇ ਪੈਸਾ ਖਰਚ ਲੈਂਦੇ ਨੇ ਮੇਰਾ ਨਾਮ ਹੋਵੇ।
ਹਾਂ ਹਾਂ,
ਉਦੋਂ ਤਾਂ ਇੱਕ ਕਿਸਮ ਦਾ ਇਹ ਸੀਗਾ ਵੀ ਬਾਬੂ ਸਿੰਘ ਮਾਨ ਹੋਣੀ, ਦੇਵ ਤਰੀਕਿਆਂ ਵਾਲਾ, ਇਹਨਾਂ ਤੋਂ ਪਹਿਲਾਂ ਜਦ ਬਾਬੂ ਸਿੰਘ ਮਾਨ ਤਾਂ ਬਹੁਤ ਟਾਈਮ ਦਾ ਲਿਖਦਾ।
ਇਹਨਾਂ ਤੋਂ ਮੈਂ ਪਹਿਲਾਂ ਨਾ। ਹਾਂ, ਆ ਵੀ ਜਦ ਕਿ ਇਹ ਆਏ ਨੇ, ਜਦ ਯਾਨੀ ਉਹ ਮੇਰੇ ਕਹਾਣ ਦੀ ਨੇ
ਅੱਛਾ, ਠੀਕ ਆ। ਲਿਖਣ ਨੂੰ ਜਦ ਇਹਨਾਂ ਦੀ ਪੂਰੀ ਚੜ੍ਹਾਈ ਸੀ ਉਦੋਂ ਤੋਂ ਲਿਖਦੇ ਸੀ ਤੁਸੀਂ?
ਲਿਖਣ। ਇਹ ਮੈਂ ਚੱਲੇ ਸੀਗੇ ਜਦ ਤਰੀਕੇ ਵਾਲਾ ਦੇਵ ਤੇ ਬਾਬੂ ਸਿੰਘ ਮਾਨ।
ਅੱਛਾ। ਹੂੰ। ਠੀਕ ਆ।
ਉਦੋਂ ਪਹਿਲਾਂ ਗੁਰਦੇਵ ਸਿੰਘ ਮਾਨ ਹੁੰਦਾ ਸੀ ਮਲੇਰਕੋਟਲੇ ਦਾ, ਉਹਦੇ ਗੀਤ ਚੱਲਦੇ ਹੁੰਦੇ ਸੀਗੇ, ਜਾਂ ਜਮਲਾ ਜੱਟ ਚੱਲਦਾ ਹੁੰਦਾ ਸੀ,
ਅੱਛਾ, ਠੀਕ ਆ। ਹੂੰ ਹੂੰ। ਗੁਰਦੇਵ ਸਿੰਘ ਮਾਨ ਮਲੇਰਕੋਟਲੇ ਦਾ ਸੀ।
ਉਹ ਮਲੇਰਕੋਟਲੇ ਦਾ।
ਫਿਰ ਤੁਹਾਨੂੰ ਉਦੋਂ ਇਹ ਹੁੰਦਾ ਸੀ ਵੀ ਫਲਾਣੇ ਨੂੰ ਮਿਲ ਕੇ ਆਉਣਾ, ਫਲਾਣੇ ਨੂੰ ਮਿਲ ਕੇ ਆਉਣਾ, ਆ ਗਾਇਕਾਂ ਨੂੰ, ਗੀਤਕਾਰਾਂ ਨੂੰ।
ਹਾਂ, ਮਿਲ ਕੇ ਆਉਂਦਾ ਸੀ ਗਾਇਕਾਂ ਨੂੰ। ਹਾਂ,
ਕਿੰਨਿਆਂ ਕੁ ਨਾਲ ਕੰਟੈਕਟ ਰਿਹਾ?
ਮੇਰਾ ਤਕਰੀਬਨ ਉਹ ਬੱਸ ਸਟੈਂਡ ਦੇ ਸਾਹਮਣੇ ਇਹਨਾਂ ਦੀ ਮੰਡੀ ਉਹ ਹੁੰਦੀ ਸੀ, ਉਹ ਤੇ ਚੁਬਾਰਿਆਂ ਦੇ ਵਿੱਚ ਰਹਿੰਦੇ ਸੀ।
ਹੂੰ ਹੂੰ ਹੂੰ।
ਤਕਰੀਬਨ ਮੈਂ ਸਾਰਿਆਂ ਕੋਲੇ ਜਾਂਦਾ ਰਿਹਾ ਦੀ ਕਾਪੀ ਲੈ।
ਅੱਛਾ।
ਹਾਂ, ਉਹ ਇੱਕ ਦੋ ਗੀਤ ਦੇਖ ਕੇ ਉਹਨਾਂ ਨੇ ਰੱਖ ਲੈਣੇ ਤੇ ਉਹ ਉਹ ਵੀ ਪੈਸੇ ਭਾਲਦੇ ਹੁੰਦੇ ਸੀ ਵੀ ਪੈਸੇ ਲੈਣ ਵਾਲੇ ਤਾਂ ਇਹਨਾਂ ਦੇ ਰਿਕਾਰਡ ਕਰਾਂਗੇ,
ਹੂੰ। ਠੀਕ ਆ। ਫਿਰ ਉਦੋਂ ਕਦੇ ਮਨ ਚ ਆਇਆ ਨੀ ਵੀ ਯਾਰ ਛੱਡ ਪਰੇ, ਆਪਾਂ ਸ਼ੌਂਕ ਨੂੰ ਲਿਖਦੇ ਹਾਂ, ਵੀ ਆਪਾਂ ਲਿਖੀ ਜਾਂਦੇ ਹਾਂ, ਕੀ ਲੈਣਾ ਇਹਨਾਂ ਕੋਲ ਆ ਕੇ, ਵੀ ਇਹ ਆਪਣੀ ਕਲਾ ਵੀ ਵੇਚਣੀ ਹੋਵੇ?
ਪਰ ਮੈਂ ਪੈਸੇ ਦਿੱਤੇ ਨਹੀਂ ਕਿਸੇ ਨੂੰ।
ਹੂੰ
ਮੇਰੇ ਜਿਹੜੇ ਤਿੰਨ ਗੀਤ ਰਿਕਾਰਡ ਹੋਏ ਨੇ ਉਹ ਉਹ ਮੇਰੇ ਬਿਨਾਂ ਪੈਸਿਆਂ ਤੇ ਹੋਏ ਨੇ।
ਹੂੰ।
ਉਹਨਾਂ ਨੇ ਗਵਈਆਂ ਨੇ, ਪਰਮਜੀਤ ਪੰਮੀ ਸੀਗਾ, ਉਹ ਜਮਲੇ ਦੇ ਨਾਲ ਢੋਲਕੀ ਵਜਾਉਂਦਾ ਹੁੰਦਾ ਸੀ, ਉਹਦਾ ਬਾਪ
ਅੱਛਾ,
ਉਹਦਾ ਉਹਦਾ ਮੁੰਡਾ ਸੀ ਪਰਮਜੀਤ ਪੰਮੀ।
ਠੀਕ ਆ। ਜਦ ਤੁਸੀਂ ਪਿੰਡ ਆ ਕੇ ਦੁਕਾਨ ਕਰ ਲਈ, ਉਦੋਂ ਬਾਅਦ ਦੇ ਵਿੱਚੋਂ ਅੰਮ੍ਰਿਤ ਛਕ ਲਿਆ, ਫਿਰ ਤੁਹਾਡਾ ਜਿਹੜਾ ਝੁਕਾਅ ਸੀਗਾ ਉਦੋਂ ਸਿੱਖ ਸੰਘਰਸ਼ ਜ਼ੋਰਾਂ ਤੇ ਸੀ, ਤੁਸੀਂ ਉਹਦੇ ਵਿੱਚ ਵੀ ਇਨਵੋਲਵ ਰਹੇ ਕਿਸੇ ਨਾ ਕਿਸੇ ਤਰੀਕੇ?
ਹਾਂ, ਉਹਦੇ ਵਿੱਚ ਮੈਂ ਆ ਗਿਆ ਸੀ ਮੇਰਾ ਨਾਮ, ਮੈਂ ਜੇਲ੍ਹ 'ਚ ਵੀ ਰਿਹਾ ਅੱਠ ਮਹੀਨੇ।
ਹੂੰ। ਨੌ ਆਇਆ ਸੀ ਜਾਂ ਤੁਸੀਂ ਵੀ ਸੀਗੇ?
ਨਹੀਂ, ਮੈਂ ਵਾਰਦਾਤ ਕੋਈ ਨਹੀਂ ਕਰੀ।
ਨਹੀਂ, ਵਾਰਦਾਤ ਨਹੀਂ, ਕਿਸੇ ਨਾ ਕਿਸੇ ਤਰੀਕੇ ਦੇ ਉਹਦੇ ਵਿੱਚ ਸੀਗੇ ਤਾਂ ਹੀ ਨੌ ਆਇਆ ਹੋਊਗਾ, ਜਾਂ ਵੈਸੇ ਨਜਾਇਜ਼ ਆਇਆ ਸੀ?
ਆਹੋ, ਵਿੱਚ ਮੈਂ ਉਹ ਮੇਰੇ ਕੋਲ ਆਉਂਦੇ ਹੁੰਦੇ ਸੀ ਮੁੰਡੇ, ਆਉਂਦੇ ਸੀ ਰੋਟੀ ਰੂਟੀ ਖਾ ਕੇ, ਉਹਨਾਂ ਦਾ ਮੈਂ ਰਾਤ ਕਟਾ ਦੇਣੀ ਕਿਤੇ ਬਾਤ ਨੂੰ ਦੇਣੇ ਉਹ
ਮੁੰਡੇ ਆਉਂਦੇ ਸੀਗੇ ਤੁਹਾਡੇ ਕੋਲ? ਹੂੰ। ਉਹ ਕੋਈ ਲਾਲਚ ਸੀਗਾ ਜਾਂ ਸ਼ਰਧਾ ਹੀ ਸੀਗੀ
ਨਾ, ਉਹ ਵੀ ਉਹਦਾ ਸ਼ੌਂਕ ਹੀ ਸੀਗਾ ਵੀ ਚੱਲ ਇਹ ਸੇਵਾ ਕਰਦੇ ਨੇ ਸੀ
ਵੀ ਜਾਣੀ ਕੌਮ ਦੇ ਪਿੱਛੇ ਤੁਰੇ ਹੋਏ ਨੇ, ਵੀ ਮੈਂ ਜਿੰਨਾ ਕੁ ਆਪਦਾ ਕੰਟਰੀਬਿਊਟ ਕਰ ਸਕਦਾ?
ਉਹ ਦੇ। ਹਾਂ ਹਾਂ ਹਾਂ, ਜਿੰਨਾ ਕੁ ਮੈਂ ਹਿੱਸਾ ਪਾ ਸਕਦਾ ਮੈਂ ਪਾਵਾਂ।
ਡਰ ਨਹੀਂ ਸੀ ਲੱਗਦਾ?
ਨਹੀਂ, ਡਰ ਤਾਂ ਹੁੰਦਾ ਸੀ ਪੁਲਿਸ ਦਾ, ਪੁਲਿਸ ਨੇ ਫੜਿਆ ਵੀ ਮੈਨੂੰ।
ਕੋਈ ਗੱਲਾਂ ਬਾਤਾਂ ਦੇ ਵਿੱਚ, ਮੀਟਿੰਗਾਂ ਦੇ ਵਿੱਚ ਕਦੇ ਕੋਈ ਹੁੰਦਾ ਸੀ ਵੀ ਕੋਈ ਸਲਾਹ ਦੇਣੀ ਕੋਈ?
ਉਹ ਸਲਾਹ ਇਹੀ ਕਹਿੰਦੇ ਹੁੰਦੇ ਸੀ ਵੀ ਤੈਨੂੰ ਕੋਈ ਤੰਗ ਕਰੂ ਸਾਨੂੰ ਦੱਸਦੀ, ਅਸੀਂ ਚੱਕ ਦਾਂਗੇ ਫੱਟੇ। ਮੈਂ ਕਿਹਾ ਮੈਨੂੰ ਤੰਗ ਕੋਈ ਨਹੀਂ ਕਰਦਾ।
ਤਾਂ ਇਹ ਇਹ ਜਿਹੜੀਆਂ ਚੀਜ਼ਾਂ ਸੀਗੀਆਂ ਵੀ ਤੰਗ ਕਰੂ, ਚੱਕ ਦਾਂਗੇ ਫੱਟੇ, ਇਹ ਹੁਣ ਅੱਜ ਬੈਠੇ ਇਹ ਨਹੀਂ ਲੱਗਦਾ ਹੈਗਾ ਵੀ ਇਹ ਗੱਲਾਂ ਨਹੀਂ ਸੀ ਹੋਣੀਆਂ ਚਾਹੀਦੀਆਂ,
ਹਾਂ, ਨਹੀਂ ਹੋਣੀ ਚਾਹੀਦੀ ਸੀ, ਗਲਤ ਸੀ ਉਹ, ਮੈਨੂੰ ਹੁਣ ਮਹਿਸੂਸ ਹੋ ਰਿਹਾ
ਵੀ ਇਹ ਚੀਜ਼ਾਂ ਨੇ ਕਿਤੇ ਨਾ ਕਿਤੇ ਸੰਘਰਸ਼ ਨੂੰ ਢਾਹ ਵੀ ਲਾਈ ਹੈ?
ਸੰਘਰਸ਼ ਘਟਾ ਲੈਂਦੀ ਹੈ।
ਲੱਗਦੀਆਂ ਨੇ ਇਹ ਗੱਲਾਂ।
ਆਪਣੇ ਬੰਦਿਆਂ ਦੀਆਂ ਹਮਾਇਤਾਂ ਕਰਨੀਆਂ ਜਾਂ ਕੋਈ ਜਿਵੇਂ ਉਹ ਤੁਹਾਨੂੰ ਕਹਿ ਦਿੰਦੇ ਸੀਗੇ ਬਈ ਆਪਣਾ ਫੋਕਸ ਇਹ ਛੋਟੀਆਂ ਲੜਾਈਆਂ ਤੇ ਨਹੀਂ ਹੋਣਾ ਚਾਹੀਦਾ, ਕਦੇ ਇਹ ਗੱਲ ਹੋਈ ਸੀ?
ਨਹੀਂ, ਉਹਨਾਂ ਨਾਲ ਉਦੋਂ ਮੈਨੂੰ ਉਹਨਾਂ ਦੇ ਵਧੀਆ ਲੱਗਦੇ ਹੁੰਦੇ ਸੀਗੇ ਵੀ ਇਹ ਵਧੀਆ ਕੰਮ ਕਰ ਰਹੇ ਨੇ ਧਰਮ ਦੇ ਲਈ, ਵੀ ਸਾਡੇ ਨਾਲ ਸਿੱਖ ਧਰਮ ਨਾਲ ਧੱਕਾ ਹੋ ਰਿਹਾ, ਇਹ ਮੁੰਡੇ ਚੁਣ ਚੁਣ ਕੇ ਮਾਰਦੇ ਨੇ ਉਹਨਾਂ ਨੂੰ, ਇਹ ਮੈਨੂੰ ਵਧੀਆ ਲੱਗਦਾ।
ਹੂੰ। ਹੂੰ। ਇਹ ਤਾਂ ਵਧੀਆ ਗੱਲਾਂ ਸੀਗੀਆਂ, ਹਨਾ?
ਹਾਂ, ਕੀ ਇਹ ਸੀਗੀਆਂ ਚਾਹੇ ਗਲਤ ਦੀਆਂ, ਜਾਣੀ ਮੈਨੂੰ ਵਧੀਆ ਲੱਗਦੇ ਨੇ ਉਸ ਟਾਈਮ।
ਨਹੀਂ, ਕਿਸੇ ਵੀ ਜ਼ੁਲਮ ਖਤ ਖਿਲਾਫ ਲੜਨਾ, ਕਿਸੇ ਧਰਮ ਲਈ ਲੜਨਾ, ਕੌਮ ਲਈ ਲੜਨਾ, ਉਹ ਤਾਂ ਬਹੁਤ ਵਧੀਆ ਗੱਲ ਆ, ਹਨਾ?
ਹਾਂ ਹਾਂ, ਵਧੀਆ ਸੀਗਾ, ਮੈਨੂੰ ਵਧੀਆ ਲੱਗਦਾ ਸੀ, ਮੈਂ ਤਾਂ ਹੀ ਨਾਲ ਉਹਨਾਂ ਦੇ।
ਵੀ ਮੈਂ ਤਾਂ ਇਹ ਗੱਲ ਕਹਿੰਦਾ, ਜਿਵੇਂ ਤੁਸੀਂ ਕਹਿੰਦੇ ਹੋ ਵੀ ਉਹ ਕਹਿੰਦੇ ਸੀ ਵਿੱਚ ਮੁੰਡੇ ਵੀ ਚੱਕ ਦਾਂਗੇ, ਉਹ ਮਾਹੌਲ ਦੇ ਮਾਰੇ ਹੀ ਕਹਿੰਦੇ ਸੀਗੇ ਜਾਂ ਸੀਗੀ ਇਹ ਗੱਲ ਵੀ ਯਾਰ ਵੀ ਨਹੀਂ ਬਈ
ਨਹੀਂ, ਉਹਦਾ ਰਹਿੰਦੀ ਜੇ ਤੈਨੂੰ ਕੋਈ ਤੰਗ ਕਰੂ ਸਾਨੂੰ ਦੱਸ ਦੀ,
ਉਹ ਊਂ ਨਹੀਂ ਤੰਗ ਕਰਨ ਦਾ ਮਤਲਬ ਉਹ ਕਿਵੇਂ ਉਹ ਸ਼ਰੀਕੇਬਾਜ਼ੀ ਜੀ ਕਹਿੰਦੇ ਸੀ ਜਾਂ ਉਹ ਕਹਿੰਦੇ ਸੀ ਵੀ ਕੋਈ ਪੁਲਿਸ ਵਾਲਾ ਜਾਂ ਕੋਈ ਹੋਰ?
ਪੁਲਿਸ ਵਾਲਾ ਜਾਂ ਇਹ ਪਿੰਡ ਦਾ ਕੋਈ ਨੰਬਰਦਾਰ, ਸਰਪੰਚ ਵਗੈਰਾ ਜਿਹੜੇ ਹੁੰਦੇ ਨੇ, ਤੈਨੂੰ ਕੋਈ ਵੀ ਤੰਗ ਕਰੇ ਤੂੰ ਸਾਨੂੰ ਦੱਸੀ, ਅਸੀਂ ਆਪੇ ਸਾਂਭਾਂਗੇ।
ਅੱਛਾ। ਹੂੰ ਹੂੰ। ਅੱਛਾ।
ਹਾਂ, ਬੇਫਿਕਰ ਹੋ ਕੇ ਰਹਿ।
ਕਿੰਨਾ ਚਿਰ ਉਹਨਾਂ ਨਾਲ ਤੁਹਾਡੀ ਸਾਂਝ ਰਹੀ?
ਮੇਰੀ ਉਹ ਰਹੀ ਆ ਅੱਠ ਦਸ ਸਾਲ।
ਫਿਰ ਉਸ ਤੋਂ ਬਾਅਦ ਆਪ ਤੁਸੀਂ ਪਿੱਛੇ ਹਟ ਗਏ ਜਾਂ ਕੋਈ ਐ ਸੀਗਾ ਵੀ ਸੰਘਰਸ਼ ਉਸ ਟਾਈਮ ਥੋੜ੍ਹਾ ਜਿਹਾ ਹੌਲਾ ਪੈਣ ਲੱਗ ਗਿਆ?
ਨਹੀਂ, ਮੇਰੇ ਨਾਲ ਜਿਹੜੇ ਮੁੰਡੇ ਸੀ ਆਉਂਦੇ ਹੁੰਦੇ ਸੀ ਮੇਰੇ ਕੋਲ, ਉਹ ਕੁਛ ਤਾਂ ਮਾਰੇ ਮੂਰੇ ਗਏ।
ਹੂੰ। ਹੂੰ। ਯਾਦ ਆਉਂਦੀ ਆ ਉਹਨਾਂ ਦੀ ਮਾੜੀ ਮੋਟੀ?
ਹੈਂ, ਹਾਂ, ਮੇਰੇ ਨਾਂ ਦਾ ਇੱਕ ਤਾਂ ਬੱਗਾ ਸਿੰਘ ਭਟਾਣੀ ਦਾ ਹੁੰਦਾ ਸੀ, ਤੇ ਉਦੋਂ ਮੈਂ ਮੰਜੀ ਸਾਹਿਬ ਰੌਲਾ ਲਾਉਣ ਜਾਂਦਾ ਸੀ ਦਿਨ 'ਚ, ਮੈਂ ਕੱਖ ਪੱਠਾ ਵੱਢ ਕੇ ਆਇਆ ਡੰਗਰਾਂ ਨੂੰ, ਇੱਕ ਸ਼ਾਮ ਨੂੰ ਡਿਊਟੀ ਲਾਉਂਦਾ ਸੀ ਤੇ ਇੱਕ ਤੜਕੇ ਲਾ ਕੇ ਫਿਰ ਆ ਜਾਂਦਾ ਸੀ, ਫਿਰ ਘਰ ਦਾ ਕੰਮ ਕਰਨਾ, ਆਰਾਮ ਰੂਮ ਕਰਕੇ ਫਿਰ ਐਂ ਡਿਊਟੀ ਕਰਦਾ ਸੀ ਉਦੋਂ।
ਕੋਈ ਯਾਦ ਆਉਂਦੇ ਨੇ ਮੁੰਡੇ ਉਹ? ਹੂੰ। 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 ਹੂੰ।
ਉੱਥੇ ਫਿਰ ਮੰਜੀ ਸਾਹਿਬ ਇਹ ਮੇਰੀ ਉਹ ਛੇਵੇਂ ਪਾਤਸ਼ਾਹ ਦਾ ਗੁਰਦੁਆਰਾ,
ਹੂੰ ਹੂੰ ਬਿਲਕੁਲ।
ਹਾਂ, ਉੱਥੇ ਉਹ ਖਾੜਕੂ ਆਉਂਦੇ ਹੁੰਦੇ ਸੀ,
ਅੱਛਾ।
ਉਹ ਫਿਰ ਸਾਡੇ ਪਾਠੀਆਂ ਦੇ ਕਮਰਿਆਂ 'ਚ ਆ ਜਾਂਦੇ ਸੀ, ਉੱਥੋਂ ਉਹਨਾਂ ਨਾਲ ਮੁਲਾਕਾਤ ਹੁੰਦੀ, ਫਿਰ ਉਹ ਇੱਦਾਂ ਹਾਂ ਤੇ ਕੰਮ ਚੱਲਦੀ ਹੈ।
ਅੱਛਾ। ਉਹਨਾਂ ਚੋਂ ਕਿੰਨੇ ਕੁ ਯਾਦ ਨੇ? ਕਿੰਨੇ ਕੁ ਯਾਦ ਨੇ ਉਹ ਮੁੰਡਿਆਂ ਨੂੰ?
ਉਹ ਇੱਕ ਤਾਂ ਜਰਨੈਲ ਸਿੰਘ ਮੇਰਾ ਹੀ ਨਾਂ ਹੁੰਦਾ ਸੀ, ਉਹਦਾ ਕਬੱਡੀ ਦਾ ਹੁੰਦਾ ਸੀ, ਉਹਦੀ ਇੱਕ ਅੱਖ 'ਚ ਫੋਲਾ ਸੀ,
ਅੱਛਾ। ਠੀਕ ਆ।
ਉਹਨਾਂ ਦਾ ਲੀਡਰ ਸੀ ਸਿਰੇ ਦਾ, ਨਿਸ਼ਾਨਾ ਬੜਾ ਪੱਕਾ ਸੀ।
ਅੱਛਾ।
ਇੱਕ ਤਾਂ ਉਹਨੂੰ ਅੱਖ ਤੋਂ ਇੱਕ ਇੱਕ ਅੱਖ ਤੀ, ਇੱਕ ਤਾਂ ਫੋਲਾ ਵਾਲਾ ਦਿਖਦਾ ਹੀ ਘੱਟ ਸੀ।
ਹੂੰ। ਹੂੰ।
ਉਹ ਐਨ ਟਿਕਾਣੇ ਦੇ, ਜੇ ਉਹਨੇ ਦੇਖਿਆ ਵੀ ਇੱਥੇ ਮੱਥੇ 'ਚ ਮਾਰਨੀ ਹੈ, ਮੱਥੇ 'ਚ ਮਾਰਦਾ, ਇੰਨਾ ਨਿਸ਼ਾਨ ਕੀਤੀ।
ਪੜ੍ਹੇ ਲਿਖੇ ਸੀ ਮੁੰਡੇ ਸਾਰੇ?
ਹਾਂ, ਪੜ੍ਹੇ ਲਿਖੇ, ਕੋਈ ਬੀ ਏ ਪੜ੍ਹਿਆ ਸੀ, ਕੋਈ ਕਿੰਨੇ 'ਚ, ਕੋਈ ਕਾਲਜ ਪੜ੍ਹਦੇ ਸੀ।
ਸਮਝ ਉਹਨਾਂ ਨੂੰ ਪੂਰੀ ਸੀਗੀ, ਉਹਨਾਂ ਨੂੰ ਉਹਨਾਂ ਦਾ ਇੱਕ ਏਮ ਸੀਗਾ ਉਹਨਾਂ ਦਾ ਪ੍ਰੋਪਰ ਨਾ ਵੀ ਅਸੀਂ ਆਹ ਕਰਨਾ ਹੈ।
ਉਹਨਾਂ ਨੂੰ ਐਨ ਹਾਂ, ਉਹਨਾਂ ਦਾ ਇਹ ਇਹ ਉਹ ਇਹ ਚੱਕਰ ਤੇ ਉਹ ਭਿੰਡਰਾਂਵਾਲੇ ਦੇ ਨਾਲ ਜਿਸੇ ਕੋਈ ਬਣੀ ਹੋਈ
ਹੂੰ। ਵਧੀਆ ਗੱਲਾਂ ਸੀ ਉਹਨਾਂ ਦੇ ਵਿੱਚ, ਕੋਈ ਇਹੋ ਜਿਹੀ ਗੱਲ ਤਾਂ ਹੈ ਨਹੀਂ ਸੀਗੀ ਵੀ ਯਾਰ ਕੋਈ।
ਨਹੀਂ, ਕੋਈ ਐ ਉਹਨਾਂ ਨੇ ਐ ਤਾਂ ਕਿਸੇ ਨੂੰ ਤੰਗ ਨਹੀਂ ਸੀ ਕਰਦੇ ਉਹ ਵੀ ਐਵੇਂ ਕਿਸੇ ਨੂੰ ਨਾ।
ਹਾਂ।
ਉਹ ਤਾਂ ਜਿਹੜਾ ਉਹਨਾਂ ਦੇ ਨਾਲ ਖਹਿੰਦਾ ਸੀ, ਇਹ ਉਹਨਾਂ ਨੂੰ ਫੜਾਉਂਦਾ ਸੀ, ਉਹਦੇ 'ਤੇ ਅਟੈਕ ਕਰ ਦਿੱਤੇ।
ਹੂੰ। ਤੁਸੀਂ ਤਾਂ ਉਹਨਾਂ ਦੇ ਵਿੱਚ ਬਹੁਤ ਰਹੇ ਹੋ, ਤੁਹਾਨੂੰ ਇਹ ਲੱਗਦਾ ਵੀ ਉਹ ਸੰਘਰਸ਼ ਸਾਰਾ ਸਹੀ ਸੀਗਾ ਜਿੱਥੋਂ ਚੱਲਿਆ ਜਿਵੇਂ ਚੱਲਿਆ? ਮੈਨੂੰ ਤਾਂ ਸਹੀ ਲੱਗਦਾ।
ਪਹਿਲਾਂ ਸਹੀ ਸੀ, ਮਗਰੋਂ ਫਿਰ ਵਿਛੜ ਗਏ।
ਹੂੰ। ਮਗਰੋਂ ਕੀ ਹੋ ਗਿਆ?
ਉਹ ਮਗਰੋਂ ਉਹਨਾਂ ਦੀ ਗਲਤ ਬੰਦੇ ਆ ਗਏ, ਇੱਕ ਦੂਜੇ ਨੂੰ ਫੜਾਉਣ ਲੱਗ ਗਏ।
ਫਿਰ ਉਹ ਤਾਂ ਨਹੀਂ, ਸੰਘਰਸ਼ ਤਾਂ ਨਾ ਗਲਤ ਹੋਇਆ, ਉਹ ਤਾਂ ਵਿੱਚ ਬੰਦੇ ਪੁਲਿਸ ਨੇ, ਇਹ ਤਾਂ ਗੌਰਮੈਂਟ ਨੇ ਬੰਦੇ ਵਿੱਚੋਂ ਇਹੋ ਜਿਹੇ ਬਾਲ ਲਏ।
ਬੰਦੇ ਗਲਤ ਹੋ ਗਏ ਨਾ ਹੋਈ, ਜਿਹੜੇ ਬੱਚੇ ਨਾਲ ਬੰਦੇ ਜੁੜ ਗਏ ਆਪਦੇ। ਹਾਂ, ਉਹ ਉਹਨਾਂ ਉਹਨਾਂ ਨੇ ਫਿਰ ਬੰਦੇ ਫੜਾ ਤੇ, ਬਹੁਤ ਫੜਾ ਤੇ।
ਹੂੰ। ਕਿੰਨਾ ਚਿਰ ਜੇਲ੍ਹ 'ਚ ਰਹੇ?
ਮੈਂ ਜੇਲ੍ਹ ਕੱਟੀ ਹੈ ਜੀ ਤਕਰੀਬਨ ਦਸ ਮਹੀਨੇ।
ਦਸ ਮਹੀਨੇ।
ਹਾਂ,
ਤੇ ਕੁੱਟ ਕੱਟ ਪਈ ਉੱਥੇ ਇੱਥੇ ਜਦੋਂ ਫੜ ਕੇ ਲੈ ਕੇ ਗਏ?
ਕੁੱਟ ਥਾਣੇ 'ਚ ਹੋਈ ਹੈ, ਖੰਨੇ ਥਾਣੇ 'ਚ।
ਅੱਛਾ। ਹੂੰ। ਕਿੰਨਾ ਕੁੱਟਿਆ?
ਉਦੋਂ ਤਾਂ ਬਹੁਤ ਬਾਰਾਂ ਤੇਰਾਂ ਦਿਨ ਕੁੱਟਦੇ ਰਹੇ ਸਨ, ਪਰ ਮੈਂ ਨਾਮ ਨਹੀਂ ਲਿਆ ਕਿਸੇ ਦਾ। ਮੈਂ ਕਿਹਾ ਮੈਨੂੰ ਤਾਂ ਪਤਾ ਹੀ ਨਹੀਂ, ਬਸ ਮੈਂ ਤਾਂ ਇਹ ਕਹਿ ਦੇਣਾ ਬਹੁਤ ਜ਼ਿਆਦਾ।
ਬਹੁਤ ਟੌਰਚਰ ਕਰਦੇ ਸੀ ਉਦੋਂ? ਲੱਗਦਾ ਸੀਗਾ ਇਹ ਵੀ ਇਹਨਾਂ ਨੇ ਮੈਨੂੰ ਫੜਿਆ ਹੋਇਆ ਮਾਰ ਦੇਣਗੇ?
ਹਾਂ, ਉਦੋਂ ਇਹ ਲੱਗਦਾ ਸੀ ਪੁਲਿਸ ਵਾਲੇ ਮਾਰ ਦੇਣਗੇ।
ਹੂੰ।
ਹਾਂ, ਉਦੋਂ ਪੁਲਿਸ ਵਾਲੇ ਸਾਨੂੰ ਵੈਰੀ ਲੱਗਦੇ ਹੁੰਦੇ ਸੀ ਆਪਦੇ, ਵੀ ਵੈਰੀ ਨਹੀਂ
ਅੱਛਾ। ਕੁੱਟਣ ਨੂੰ ਹੋਰ ਬੰਦੇ ਹੁੰਦੇ ਸੀਗੇ ਇੱਕ
ਜਿਹੜੇ ਪੁਲਿਸ ਦੇ।
ਜਿਹੜੇ ਕੁੱਟਦੇ ਟੌਰਚਰ ਕਰਦੇ ਸੀਗੇ?
ਉਹਦਾ ਉੱਥੇ ਪੱਕੇ ਹੀ ਹੁੰਦੇ ਸੀ ਉਹਨਾਂ ਦੇ, ਐ ਭਲਵਾਨ ਜਿਹੇ ਰੱਖੇ ਹੁੰਦੇ ਸੀ।
ਅੱਛਾ।
ਹੁਣ ਤਾਂ ਪੁਲਿਸ ਵਾਲੇ ਸੀਗੇ ਉਹ, ਉਹਨਾਂ ਦਾ ਕੰਮ ਹੀ ਕੁੱਟਣ ਦਾ ਸੀ।
ਹੂੰ। ਤੇ ਫਿਰ ਜਦੋਂ ਉੱਥੋਂ ਜ਼ਮਾਨਤ ਹੋ ਕੇ ਤੁਸੀਂ ਆ ਗਏ, ਸਾਰੀ ਸਜ਼ਾ ਖਤਮ ਹੋ ਗਈ, ਉਸ ਤੋਂ ਬਾਅਦ ਦੇ ਵਿੱਚੋਂ ਪੁਲਿਸ ਆਉਂਦੀ ਰਹੀ ਘਰੇ, ਕੋਈ ਪੁੱਛਿਆ?
ਆ ਗਏ, ਹਾਂ,
ਉਸ ਤੋਂ ਬਾਅਦ ਕੋਈ ਪੁੱਛ ਪੜਤਾਲ ਹੁੰਦੀ ਰਹੀ ਜਾਂ ਕੇਸ ਖਤਮ ਹੋ ਗਏ ਸੀਗੇ?
ਆਉਂਦੇ ਰਹੇ ਨੇ।
ਵੀ ਜਦੋਂ ਜੇਲ੍ਹ ਵੀ ਹੋ ਗਈ, ਉਹ ਸਜ਼ਾ ਵੀ ਪੂਰੀ ਹੋ ਗਈ, ਫਿਰ ਤੁਸੀਂ ਘਰੇ ਆ ਗਏ, ਉਸ ਤੋਂ ਬਾਅਦ ਦੇ ਵਿੱਚੋਂ ਵੀ ਪੇ- ਪੇਸ਼ੀਆਂ ਹੁੰਦੀਆਂ ਰਹੀਆਂ, ਕੋ ਲੈ ਕੇ ਜਾਂਦੇ ਸੀ ਜਾਂ ਵੈਸੇ ਵੀ?
ਹਾਂ, ਬਾਅਦ ਬਾਅਦ ਚ ਲੈ ਜਾਂਦੇ ਸੀ। ਹਾਂ, ਨਾਲ ਲੈ ਜਾ ਕੇ ਉੱਥੇ ਬਿਠਾ ਦਿੰਦੇ ਸੀ, ਕਹਿੰਦੇ ਕੁਛ ਨਹੀਂ ਸੀ।
ਪੁੱਛਦੇ ਕੀ ਸੀ?
ਹਾਂ, ਵੀ ਕੌਣ ਆਉਂਦਾ ਹੁਣ?
ਪੁੱਛਦੇ ਕੀ ਸੀ? ਅੱਛਾ।
ਮੈਂ ਕਿਹਾ ਕੋਈ ਨਹੀਂ ਆਉਂਦਾ, ਮੇਰੇ ਕੋਲ ਤਾਂ ਕੋਈ ਨਹੀਂ ਆਉਂਦਾ, ਨਾ ਆਇਆ ਕੋਈ, ਨਾ ਆਉਣਾ ਕਿਸੇ ਨੇ।
ਕਿਹੜੇ ਸਾਲ 'ਚ ਸਜ਼ਾ ਹੋਈ ਸੀਗੀ?
ਇਹ
ਅਠਾਸੀ, ਨੱਬੇ, ਨੱਬੇ ਨੱਬੇ ਦੇ ਨੇੜੇ ਸੀ।
ਹਾਂ,
ਹੂੰ। ਫਿਰ ਦਸ ਮਹੀਨੇ ਰਹਿ ਕੇ ਇੱਥੇ ਆਏ, ਕਿਸੇ ਨੇ ਕੋਈ ਹੈਲਪ ਕੀਤੀ ਉਦੋਂ? ਅਹ ਕੋਈ ਜਿਵੇਂ ਪੁਲਿਸ ਵਾਲੇ ਹੁੰਦੇ ਨੇ ਵਿੱਚ ਜਾਂ ਕੋਈ ਹੋਰ ਨੇੜੇ ਤੇੜੇ ਵਾਲਾ ਵੀ ਯਾਰ ਵੀ ਹਾਂ ਵੀ ਠੀਕ ਆ ਯਾਰ, ਕੋਈ ਵਿੱਚ ਰਹਿਮ ਕਰਨ ਵਾਲੇ?
ਵਿੱਚ ਪੁਲਿਸ ਵਾਲੇ ਤਿੰਨ ਚਾਰ ਮੁੰਡੇ ਸੀਗੇ ਜਿਹੜੇ ਰਹਿਮ ਕਰਦੇ।
ਹੂੰ। ਕੁੱਟਦੇ ਘੱਟ ਸੀ ਜਾਂ ਊਂ?
ਨਾ ਨਾ, ਉਹ ਦੂਜਿਆਂ ਨੂੰ ਵੀ ਘੂਰਦੇ ਸੀਗੇ ਵੀ ਤੁਸੀਂ ਇਹ ਬੁੱਢਿਆਂ ਤੋਂ ਕੀ ਕਰਾਉਣਾ ਹੈ, ਉਹ ਤਾਂ ਬਜ਼ੁਰਗ ਦਾ ਬੰਦੇ ਨੇ ਨੇ, ਇਹਦੀ ਤਾਂ ਲੱਤ ਟੁੱਟੀ ਹੋਈ ਹੈ, ਇਹ ਘਰ ਭੱਜ ਲੂਗਾ,
ਹੂੰ।
ਦੇਖ ਕੇ ਬੰਦਾ ਫੜਿਆ ਕਰੋ। ਉਹਨਾਂ ਦੇ ਅਫਸਰ ਘੂਰਦੇ ਤੇ ਉਹਨਾਂ ਨੂੰ।
ਫਿਰ ਸਾਰੇ ਜੇਲ੍ਹ ਵੀ ਕੱਟ ਲਈ, ਕੰਡਕਟਰੀ ਤੋਂ ਲੈ ਕੇ ਖਾੜਕੂਆ ਤੱਕ ਵੀ ਆ ਗਏ। ਜਦੋਂ ਕੰਡਕਟਰ ਸੀ ਉਦੋਂ ਨਸ਼ਾ ਨਸ਼ਾ ਕਰਦੇ ਸੀ?
ਉਦੋਂ ਆਹ ਦਾਰੂ ਦੂਰੂ ਪੀ ਲੈਂਦੇ ਸੀ। ਉਹ ਕਲਕੱਤੇ ਰਹਿੰਦਾ ਸੀ ਨਾਲੇ ਮੈਂ।
ਲੱਤ ਵੀ ਉੱਥੇ ਟੁੱਟੀ ਸੀ?
ਉੱਥੇ ਹੀ ਟੁੱਟੀ ਸੀ।
ਨਸ਼ੇ ਨਸ਼ੇ ਕਰਕੇ ਜਾਂ ਊਂ ਕੋਈ ਐਕਸੀਡੈਂਟ ਸੀਗਾ?
ਨਾ ਨਾ, ਐਕਸੀਡੈਂਟ ਹੋਇਆ ਸੀ।
ਅੱਛਾ।
ਹਾਂ ਹਾਂ, ਉਹ ਮੀਂਹ ਪਿਆ ਆਇਆ ਸੀ, ਬੋਰਡ ਸੀਗਾ ਉੱਥੇ ਇੱਕ ਬਰੋਟਾ ਖੜਾ, ਹਾਲੇ ਵੀ ਪਤਾ ਨਹੀਂ ਹੋਣਾ, ਬਹੁਤ ਬੜਾ ਪੁਰਾਣਾ।
ਹੂੰ। ਹੂੰ। ਹੂੰ।
ਉਹਦੇ ਕੋਲੋਂ ਐਂ ਗੋਲ ਹੁੰਦੀ ਸੀ ਸੜਕ, ਉਹਦੇ ਵਿੱਚ ਉੱਥੇ ਚਿਕੜੀ ਹੋਈ ਹੋਈ ਸੀਗੀ,
ਹੂੰ। ਅੱਛਾ।
ਕੜੀਆਂ ਜਿਹੇ ਪੈ ਕੇ ਹਟ ਗਏ ਤੇ ਉੱਧਰੋਂ ਵੀ ਗੱਡੀ ਆ ਗਈ, ਉੱਧਰੋਂ ਵੀ ਉਹਨੇ, ਮੈਂ ਖੜਾ ਟੇਟਾ ਕੱਢਦਾ ਦੀ ਵਿੱਚ, ਤੇ ਉਹ ਫਿਰ ਜਦ ਉਹਨੇ ਬ੍ਰੇਕ ਮਾਰੇ ਮੈਂ ਡਿੱਗ ਪਿਆ।
ਹੂੰ। ਅੱਛਾ। ਹੂੰ।
ਤੇ ਉਹ ਜਿਹੜੇ ਖੜੇ ਬੰਦੇ ਸੀ ਬੱਸ ਦੇ ਵਿੱਚ, ਬਹੁਤ ਸਵਾਰੀ ਹੁੰਦੀ ਸੀ, ਉਹ ਮੇਰੇ ਉੱਤੇ ਡਿੱਗ ਪਏ ਪੰਦਰਾਂ ਵੀਹ।
ਹੂੰ। ਇਹ ਜਦੋਂ ਲੱਤ ਜਿਹੜੇ ਟਾਈਮ ਤੁਹਾਡੀ ਟੁੱਟੀ ਹੈ, ਉਹ ਟਾਈਮ ਦੇ ਵਿੱਚ ਤਾਂ ਹੁਣ ਵਾਲਾ ਟਰੀਟਮੈਂਟ ਹੁੰਦਾ ਨਹੀਂ ਸੀ, ਉਦੋਂ ਤਾਂ ਪਲਾਸਟਰ ਲਾਉਂਦੇ ਹੁੰਦੇ ਸੀ ਪੂਰਾ।
ਹਾਂ,
ਕਿੱਥੇ ਤੱਕ ਕਿੱਥੇ ਤੱਕ ਲੱਗਿਆ ਪਲਾਸਟਰ?
ਲਾਸਤਰੇ ਲਾਇਆ ਇੱਥੇ ਤੱਕ, ਕੱਛਾਂ ਤੱਕ।
ਛਾਤੀ ਤੱਕ ਪਲਾਸਟਰ ਲੱਗਿਆ।
ਹਾਂ, ਆਏ ਆਏ ਕੱਛਾਂ ਤੱਕ। ਹਾਂ, ਇੱਧਰ ਆਹ ਟੱਟੀ ਪਿਸ਼ਾਬ ਵਾਲਾ ਜਗ੍ਹਾ ਛੱਡ ਕੇ ਆਹ ਗੋਡੇ ਗੋਡੇ ਤੱਕ ਹੁੰਦਾ ਸੀ ਇੱਧਰ।
ਜਾਣੀ ਪਹਿਲਾਂ, ਹੁਣ ਤਾਂ ਜੇ ਲੱਤ ਟੁੱਟ ਜਵੇ। ਹੂੰ। ਹੂੰ। ਕਿੱਥੋਂ ਟੁੱਟੀ ਸੀਗੀ, ਕਿਹੜੀ ਜਗ੍ਹਾ?
ਇਹ ਆਹ ਪੱਟ ਟੁੱਟਿਆ ਹੈ, ਚਾਰ ਥਾਂ, ਚਾਰ ਥਾਂ ਤੇ ਪੱਟ ਪੱਟ ਟੁੱਟ ਗਿਆ ਇੱਧਰ।
ਪੱਟ ਹੈ। ਫਿਰ ਉੱਥੇ ਦਾ ਜਿਹੜਾ ਮੌਸਮ ਹੈ ਕਲਕੱਤੇ ਵਾਲਾ, ਉਹਦਾ ਸਲਾਬਿਆ ਜਿਹਾ ਵੀ ਕਿਤੇ ਖਟਮਲ ਹੋ ਗਏ, ਕੁਛ ਹੋ ਗਏ, ਫਿਰ ਇੰਨਾ ਚਿਰ ਉਹ ਲਾ ਕੇ ਰੱਖਿਆ, ਸੌਖੇ ਰਹੇ ਜਾਂ ਵਿੱਚ ਕੁਛ?
ਨਾ ਨਾ, ਵਿੱਚ ਉਹਦੇ ਉਹ ਦਵਾਈ ਦੂਈ ਪਾਉਂਦੇ ਸੀ ਡਾਕਟਰ।
ਅੱਛਾ।
ਹਾਂ, ਉੱਥੋਂ ਫਿਰ ਮੈਨੂੰ ਉਹਨਾਂ ਨੇ ਆਪਣੇ ਤੇਰਾ ਬਾਪੂ ਜੀ ਹਰਨੇਕ ਸਿੰਘ ਇਹ ਚਲਿਆ ਗਿਆ ਸੀ, ਇਹ ਕਲਕੱਤੇ।
ਹੂੰ। ਅੱਛਾ, ਕਲਕੱਤੇ। ਹੂੰ।
ਇਹ ਫਿਰ ਮੈਨੂੰ ਗੱਡੀ ਦੇ ਵਿੱਚ ਘਰ ਲੈ ਆਇਆ।
ਹੂੰ।
ਫਿਰ ਇਹ ਜਿਹੜੇ ਮੇਰੇ ਐਨ ਯਾਦ ਆ ਮੈਨੂੰ, ਉੱਥੋਂ ਸਟੇਸ਼ਨ ਤੋਂ ਬਾਹਰ ਤੱਕ ਕਨੇਡੀ ਚੱਕ ਕੇ ਲਿਆਇਆ ਸੀ ਕਿ ਤੁਰਤਾ ਹੁੰਦਾ ਨਹੀਂ ਸੀ, ਵਜਨ ਨਹੀਂ ਸੀ ਆਉਂਦਾ, ਜੋੜ ਜ਼ਿਆਦੇ ਸੀ।
ਹੂੰ। ਹੂੰ। ਹੂੰ।
ਫਿਰ ਮੈਂ ਪੰਜ ਛੇ ਕੁ ਮਹੀਨਿਆਂ ਬਾਅਦ ਫਿਰ ਪੌੜੀ ਨਾਲ ਤੁਰਨ ਲੱਗ ਗਿਆ ਸੀ ਥੋੜ੍ਹਾ ਥੋੜ੍ਹਾ ਅੱਗੇ।
ਫਿਰ ਉੱਥੇ ਨਸ਼ੇ ਕਰਦੇ ਜਦ ਖਾੜਕੂਵਾਦ ਦੇ ਵਿੱਚ ਆ ਕੇ ਤੁਸੀਂ ਉੱਥੇ ਜਿੰਨਾ ਕੁ ਮੈਨੂੰ ਲੱਗਦਾ ਵੀ ਪੂਰੀ ਸੋਚਣ ਦੇ ਵਿੱਚ ਤੁਸੀਂ ਸਾਰਾ ਰਹੇ, ਅੰਮ੍ਰਿਤ ਵੀ ਛਕਿਆ।
ਹਾਂ, ਉਦੋਂ ਮੈਂ ਪਾਠ ਕਰ ਲੈਂਦਾ ਸੀ, ਯਾਨੀ ਉਹ ਮੈਨੂੰ ਪਾਠੀ ਲਿਜਾਣ ਲੱਗ ਗਏ ਵੀ ਚੱਲ ਤੂੰ ਲਾ ਲਾ।
ਅੱਛਾ,
ਵੀ ਮੈਂ ਬਾਅਦ ਚ ਗਿਆ ਆ ਕੇ।
ਜਾਣੀ ਅੰਮ੍ਰਿਤ ਛਕਿਆ ਹੋਇਆ ਸੀ ਉਦੋਂ। ਠੀਕ ਆ। ਫਿਰ ਹੁਣ ਹੁਣ ਨਿਤਨੇਮ ਕਰਦੇ ਹੋ
ਹਾਂ,
ਰੋਜ਼?
ਉਹ ਆਪਦਾ ਜਿੰਨਾ ਕੁ ਹੁੰਦਾ ਉਹਨਾਂ ਕਰ ਲੈਂਦਾ ਮੈਂ, ਪਰ ਉਹਨੂੰ ਨਾਲ ਸਮਝਦਾ, ਚਾਹੇ ਮੈਂ ਇੱਕ ਲਾਈਨ ਪੜ੍ਹਾਂ, ਉਹਨੂੰ ਸਮਝ ਕੇ ਮੈਂ ਉਹਦੇ ਆਪ ਸਮਝਦਾ, ਫਿਰ ਦੂਜੇ ਨੂੰ ਬਾਅਦ ਚ ਦੱਸਦਾ ਹੁੰਦਾ।
ਹੂੰ। ਗੁਰਬਾਣੀ ਦੇ ਅਰਥ ਕਿਤੋਂ ਕੋਈ ਪੁੱਛ ਲਵੇ, ਸਾਰੇ ਯਾਦ ਨੇ?
ਉਹ ਹਾਂ, ਮੈਂ ਜਿੰਨੇ ਜੋਗਾ ਹੈਗਾ ਮੈਂ ਕਰ ਲੈਂਦਾ, ਪਰ ਸਾਡੇ ਜਿਹੜੇ ਅਰਥ ਨੇ ਇਹ ਆਮ ਜਿਹੜੇ ਕਥਾਵਾਚਕ ਨੇ ਉਹਨਾਂ ਨਾਲੋਂ ਵੱਖਰੇ ਨੇ ਥੋੜ੍ਹੇ ਜਿਹੇ।
ਹੂੰ। ਅੱਛਾ।
ਹਾਂ
ਇੱਕ ਸ੍ਰੀ ਰਾਗ ਦੇ ਵਿੱਚ ਵੀ ਹਉ ਗੁਸਾਈ ਦਾ ਪਹਿਲਵਾਨੜਾ ਮੈਂ ਗੁਰਮਿਲ ਊਚ ਦਮਾਲੜਾ, ਹਨਾ?
ਹਾਂ
ਤੇ ਉਹਦੇ ਮੈਂ ਦੋ ਤਿੰਨ ਜਾਣੇ ਤੋਂ ਪੁੱਛਿਆ, ਮੈਨੂੰ ਜਾਣੀ ਇਹ ਲੱਗਿਆ ਵੀ ਮੈਂ ਮੈਂ ਸੈਟੀਸਫਾਈ ਜਿਹਾ ਨਹੀਂ ਹੋਇਆ ਹੈਗਾ ਉਹਨਾਂ ਦੇ ਵਿੱਚੋਂ। ਤੁਹਾਨੂੰ ਉਹਦੇ ਨੇ ਪੂਰੇ ਅਰਥ?
ਹਾਂ, ਇਹਨੇ ਵੀ ਮੈਂ
ਹੂੰ।
ਗੁਸਾਈ ਉਹ ਮਾਲਕ, ਹਾਂ ਗੁਸਾਈ ਦਾ ਪਹਿਲਵਾਨੜਾ, ਵੀ ਮੈਂ ਉਹਦਾ ਪਹਿਲਵਾਨ, ਗੁਰ ਮਿਲੇ ਊਚ ਦਮਾਲੜਾ, ਵੀ ਜਦ ਮੈਨੂੰ ਗੁਰੂ ਮਿਲ ਗਿਆ ਫਿਰ ਮੈਂ ਉੱਚਾ ਦਮਾਲਾ ਬੰਨ੍ਹਣ ਲੱਗ ਗਿਆ।
ਹੂੰ। ਪਹਿਲਵਾਨ। ਹੂੰ। ਹੂੰ। ਅੱਛਾ, ਤੁਸੀਂ ਬੰਨ੍ਹਦੇ ਰਹੇ ਹੋ?
ਹਾਂ ਹਾਂ, ਸ਼ਾਸਤਰਧਾਰੀ ਦੀ ਮੈਂ ਪੂਰਾ।
ਅੱਛਾ, ਕਿੰਨਾ ਚਿਰ ਰਹੇ ਪੂਰੇ ਸ਼ਾਸਤਰਧਾਰੀ?
ਫਿਰ ਮੈਂ ਕਈ ਸਾਲ ਰਿਹਾ,
ਜ਼ਿੰਦਗੀ ਹੈ ਜਿਹੜੀ ਇਹ ਰੰਗ ਤਾਂ ਬਦਲਦੀ ਹੈ, ਹਨਾ, ਰੰਗ ਬਦਲਦੀ ਹੈ ਇਹ।
ਇਹ ਰੰਗ ਬਦਲਦੀ ਆ। ਹਾਂ ਹਾਂ,
ਬੰਦਾ ਕਦੇ ਕਿਤੇ ਆ, ਕਦੇ ਕਿਤੇ ਆ, ਬੰਦੇ ਦੀ ਭਟਕਣਾ ਨਹੀਂ ਮੁੱਕਦੀ, ਹੈ ਨਾ।
ਕਦੇ ਕਿਤੇ ਆ, ਕਦੇ ਕਿਤੇ ਆ। ਹਾਂਜੀ ਹਾਂ,
ਤੇ ਤੁਸੀਂ ਗੁਰਬਾਣੀ ਵੀ ਪੜ੍ਹ ਲਈ, ਸਾਰੇ ਕੰਠ ਵੀ ਕਰ ਲਈ, ਤੁਸੀਂ ਇਹ ਕਹਿੰਦੇ ਵੀ ਹਾਂ ਮੈਂ ਅਰਥ ਵੀ ਕਰਦਾ, ਹਨਾ।
ਫਿਰ ਹਾਂਜੀ ਅਰਥ ਵੀ ਮੈਂ ਕਰ ਲੈਂਦਾ ਸੀ।
ਕੋਈ ਜ਼ਿੰਦਗੀ ਦੇ ਵਿੱਚ ਕੋਈ ਰੈਗਰੈਟ ਹੈਗਾ ਵੀ ਯਾਰ ਵੀ ਆਹ ਇੱਥੇ ਗਲਤੀਆਂ ਹੋ ਗਈਆਂ ਮੇਰੇ ਤੋਂ, ਮੈਂ ਆਹ ਚੀਜ਼ਾਂ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਠੀਕ ਨਹੀਂ ਕਰ ਸਕਿਆ, ਕੋਈ ਹੈਗਾ ਜ਼ਿੰਦਗੀ ਦੇ ਵਿੱਚ ਇਹੋ ਜਿਹਾ ਕੁਛ?
ਉਹਦਾ ਐਂ ਸੀ ਵੀ ਜਿਹੜੇ ਅਸੀਂ ਅੱਡ ਹੋ ਗਏ ਦੋਏ ਭਾਈ,
ਹੂੰ
ਉਹ ਜਿਵੇਂ ਦੋਏ ਭੈਣਾਂ ਦੇ ਅਸੀਂ ਭਾਈ ਨੇ, ਚਾਹੇ ਹੁਣ ਤੱਕ ਨਾ ਹੁੰਦੇ।
ਹੂੰ ਉਹਦੇ ਵਿੱਚ ਕੀ ਹੋ ਗਿਆ, ਕੀ ਘਾਟਾ ਪੈ ਗਿਆ ਤੁਹਾਨੂੰ?
ਤੁਹਾਨੂੰ ਵੀ ਘਾਟਾ ਪਿਆ ਹੋਇਆ। ਇਕੱਠੇ ਰਹਿੰਦੇ, ਇਕੱਠੇ ਖੇਤੀ ਕਰਦੇ, ਚਾਰ ਬੋਲ ਸਾਡੇ ਬੰਦੇ ਸਾਰਾ ਕੁਛ।
ਹੂੰ
ਤੇ ਉਹ ਫਿਰ ਵੰਡਣਾ ਪਹਿਲਾਂ ਵੰਡੇ ਤੇ ਤਾਂ ਫਿਰ ਥੋੜ੍ਹਾ ਥੋੜ੍ਹਾ ਹੋ ਗਿਆ।
ਹੂੰ ਹੋਰ ਕੋਈ ਕੋਈ ਗੱਲਬਾਤ ਕੋਈ ਇਹ ਹੋਵੇ ਵੀ ਹਾਂ ਆਹ ਕੰਮ ਮੈਂ ਬਹੁਤ ਵਧੀਆ ਕੀਤਾ, ਜਿਹਦੇ ਤੋਂ ਸੰਤੁਸ਼ਟੀ ਹੋਵੇ ਵੀ ਹਾਂ ਯਾਰ ਵੀ ਆਹ ਠੀਕ ਆ, ਮੈਂ ਆਪਣੇ ਨਾਲ ਮੇਰੇ ਨਾਲ ਆਹ ਇੱਕ ਗੱਲ ਦੀ ਮੇਰੇ ਨਾਲ ਖੁਸ਼ੀ ਹੈ ਮੈਨੂੰ ਵੀ ਆਹ ਮੈਨੂੰ ਮਾਣ ਜਿਹੜਾ ਹੁੰਦਾ।
ਹਾਂ, ਮੈਨੂੰ ਮਾਣ ਇਹੀ ਹੈ ਵੀ ਜਿਹੜਾ ਜਿੰਨਾ ਚਿਰ ਮੈਂ ਕਰਿਆ, ਮੈਂ ਜਿੱਥੇ ਵੀ ਭੋਗ ਪਾਉਂਦਾ ਸੀ, ਉਹ ਜਿਹੜਾ ਹੁਕਮਨਾਮਾ ਆਉਂਦਾ ਸੀ, ਮੈਂ ਉਹਦੀ ਕਥਾ ਜ਼ਰੂਰ ਕਰਦਾ ਹੁੰਦਾ ਸੀ, ਚਾਹੇ ਦਸ ਮਿੰਟ ਲਾਵਾਂ ਚਾਹੇ ਪੰਦਰਾਂ।
ਹੂੰ ਹੂੰ
ਉਹ ਸਾਰੇ ਲੋਕ ਮੰਨਦੇ ਸੀਗੇ ਵੀ ਇਹ ਬਾਬਾ ਸੱਚੀ ਗੱਲ ਕਹਿੰਦਾ।
ਹੂੰ
ਉਹ ਨਹੀਂ ਦੂਏ ਦਾ ਗੱਲ ਉਹ ਬਾਣੀ ਕੁਛ ਕਹਿੰਦੀ ਹੁੰਦੀ ਹੈ, ਆਪ ਹੋਰੇ ਕੁਛ ਸੁਣਾਈ ਜਾਂਦੇ ਨੇ, ਉਹ ਵੀ ਉਹੀ ਕੁਛ ਚੱਲਦਾ ਨਾ।
ਹੂੰ ਜਾਣੀ ਮਨ ਘੜਤ ਕਹਾਣੀਆਂ ਨਹੀਂ ਸੁਣਾਈਆਂ ਉੱਥੇ ਕਦੇ ਵੀ।
ਮੈਂ ਵਿੱਚ ਕੋਈ ਸਟੋਰੀ ਨਹੀਂ ਸੀ ਸੁਣਾਉਂਦਾ, ਉਹਦੇ ਉਸ ਐਨ ਅਸਲੀ ਅਰਥ ਕੱਢ ਕੇ ਦੱਸਦਾ।
ਇਹ ਚੀਜ਼ ਦਾ ਮਾਣ ਆ।
ਹਾਂ, ਇਹ ਚੀਜ਼ ਦਾ ਮੈਨੂੰ
ਹੁਣ ਵੀ ਤੁਸੀਂ ਕਿਤੇ ਜਾਂਦੇ ਹੋ ਜੀ, ਕਿਸੇ ਭੋਗ ਤੇ ਜਾਂਦੇ ਹੋ, ਹੁਕਮਨਾਮਾ ਤਾਂ ਉੱਥੇ ਗ੍ਰੰਥੀ ਸਿੰਘ ਨੇ ਲੈਣਾ ਹੀ ਹੁੰਦਾ, ਹਨਾ। ਉੱਥੇ ਠੀਕ ਆ ਤੁਸੀਂ ਨਹੀਂ ਪਾਠ ਕਰਦੇ ਹੋ, ਤੁਸੀਂ ਅਰਥ ਤਾਂ ਉੱਥੇ ਕਰਦੇ ਆ ਕਰੋ ਜਾ ਕੇ, ਕਿ ਨਹੀਂ ਮਨ ਨਹੀਂ ਮੰਨਦਾ।
ਨਹੀਂ, ਫਿਰ ਉਹ ਉੱਥੇ ਉਹਨਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਜਿਹੜੇ ਉੱਥੇ ਉਹ ਜਿਹਨਾਂ ਦਾ ਜਥਾ ਪਾਠ ਕਰ ਰਿਹਾ।
ਨਹੀਂ, ਗੁਰਬਾਣੀ ਤਾਂ ਸਰਬ ਸਾਂਝੀ ਆ, ਜ਼ਿੰਮੇਵਾਰੀ ਵਾਲੀ ਤਾਂ ਇਹਦੇ ਵਿੱਚ ਕੋਈ ਗੱਲ ਨਹੀਂ।
ਨਹੀਂ, ਉਹ ਬਟ ਉਹ ਫਿਰ ਉਹਨਾਂ ਦੇ ਜਿਹੜੇ ਜਥੇਦਾਰ ਹੁੰਦਾ, ਇੱਕ ਚਾਰ ਪੰਜ ਹੁੰਦੇ ਨੇ, ਉਹ ਪੰਜਵੇਂ ਨੇ ਫਿਰ ਭੋਗ ਪਾਉਣਾ ਹੁੰਦਾ ਅਤੇ ਉਹੀ ਉਹਦਾ ਹੁਕਮਨਾਮਾ ਲੈਂਦਾ, ਉਹ ਵੀ ਕਰਦਾ ਫਿਰ।
ਹੁਕਮਨਾਮਾ ਤਾਂ ਆਪਾਂ ਜੇ ਕਥਾ ਹੀ ਕਰਨੀ ਹੈ ਜੇ ਆਪਾਂ ਨੇ।
ਉਹਦਾ ਜੇ ਮੈਨੂੰ ਘਰ ਦੇ ਕਹਿਣ ਵੀ ਇਹਨਾਂ ਨੂੰ ਦਓ ਜੀ ਦਸ ਮਿੰਟ ਟਾਈਮ, ਉੱਥੇ ਮੈਂ ਲਾ ਦਿੰਦਾ ਹੁੰਦਾ ਸੀ।
ਨਹੀਂ, ਇਹ ਤਾਂ ਬਹੁਤ ਵਧੀਆ ਚੀਜ਼ ਆ, ਇਹ ਤਾਂ ਤੁਸੀਂ ਆਪ ਜਾ ਕੇ, ਹੁਣ ਮੈਨੂੰ ਇਹ ਚੀਜ਼ ਤਾਂ ਨਹੀਂ ਸੀ ਪਤਾ, ਮੈਨੂੰ ਅੱਜ ਤੁਹਾਡੇ ਤੋਂ ਪਤਾ ਲੱਗਿਆ। ਹੁਣ ਕੱਲ੍ਹ ਨੂੰ ਮੈਂ ਮਹਾਰਾਜ ਪ੍ਰਕਾਸ਼ ਕਰਵਾਉਣਾ, ਮੈਂ ਕਹੂੰਗਾ ਵੀ ਹਾਂ ਹੁਕਮਨਾਮਾ ਹੈ ਵੀ ਉਹਦੇ ਮੈਨੂੰ ਵਿਆਖਿਆ ਕਰਕੇ ਦੱਸੋ, ਹਨਾ। ਮੈਂ ਤੁਹਾਨੂੰ ਕਹਿ ਦੂੰ, ਤੁਸੀਂ ਜਿੱਥੇ ਜਾਂਦੇ ਹੋ ਉੱਥੇ ਕਹੋ ਵੀ ਆਹ ਚੀਜ਼ ਆ, ਇਹ ਹੋਣੀ ਚਾਹੀਦੀ ਹੈ।
ਉਹ ਫਿਰ ਹਰੇਕ ਥਾਂ ਨਹੀਂ ਨਾ ਕਹਿ ਹੁੰਦਾ, ਘਰਦਿਆਂ ਦੀ ਵੀ ਮਰਜ਼ੀ ਹੁੰਦੀ ਹੈ, ਜਿਹਨਾਂ ਦੇ ਜਥਾ ਆਇਆ ਹੁੰਦਾ ਉਹਨਾਂ ਦੀ ਵੀ ਚੱਲਦੀ ਹੁੰਦੀ ਹੈ। ਉਹ ਕਹਿੰਦੇ ਅਸੀਂ ਕਿਉਂ ਲਾਈਏ ਆਪਦੇ ਵਿੱਚ,
ਇਹ ਵਧੀਆ ਚੀਜ਼ ਹੈ ਨਾ।
ਵਧੀਆ ਚੀਜ਼ ਆ।
ਤੁਸੀਂ ਇੱਥੇ ਕਹਿ ਦੋ ਵੀ ਹਾਂ ਸਾਰਿਆਂ ਨੂੰ ਇਹ ਇਹ ਵਿਆਖਿਆ, ਤੁਸੀਂ ਤਿੰਨ ਦਿਨ ਅਖੰਡ ਪਾਠ ਸਾਹਿਬ ਪ੍ਰਕਾਸ਼ ਰਹਿੰਦੇ ਆ, ਤੁਸੀਂ ਸਾਰੀ ਵਿਆਖਿਆ ਨਹੀਂ ਕਰ ਸਕਦੇ। ਤੁਸੀਂ ਇੱਥੇ ਕਹਿ ਦੋ ਵੀ ਭਾਈ ਵੀ ਜਦੋਂ ਵੀ ਤੁਸੀਂ ਹੁਕਮਨਾਮਾ ਲੈਂਦੇ ਹੋ ਹਨਾ, ਵੀ ਵਿਆਖਿਆ ਉਹ ਵੀਰ ਦਾ ਜ਼ਰੂਰ ਕਰਵਾਇਆ ਕਰੋ, ਕਹਿ ਦਿਓ ਇੱਥੇ।
ਹਾਂ, ਮੈਂ ਸਾਧ ਸੰਗਤ ਨੂੰ ਇਹ ਬੇਨਤੀ ਕਰਦਾ ਵੀ ਜਦੋਂ ਵੀ ਆਪਾਂ ਆਪਦੇ ਘਰ ਅਖੰਡ ਪਾਠ ਜਾਂ ਸਹਿਜ ਪਾਠ ਦਾ ਭੋਗ ਪਾਉਂਦੇ ਹਾਂ, ਉੱਥੇ ਜਿਹੜਾ ਗ੍ਰੰਥੀ ਹੈ ਉਹਨੂੰ ਵੀ ਹੁਕਮਨਾਮਾ ਜਿਹੜਾ ਆਇਆ ਉਹਦੀ ਸਾਨੂੰ ਵਿਆਖਿਆ ਜ਼ਰੂਰ ਸੁਣਾਈ ਜਾਵੇ।
ਹੂੰ। ਹੁਣ ਜ਼ਿੰਦਗੀ ਕਿਵੇਂ ਚੱਲਦੀ ਆ?
ਉਹ ਠੀਕ ਚੱਲਦੀ ਹੈ,
ਖੁਸ਼ ਹੋ ਸਾਰੇ ਪਾਸੇ?
ਸਾਰੇ ਪਾਸੇ ਖੁਸ਼ ਹਾਂ।
ਠੀਕ ਆ, ਜਾਣੀ ਕੋਈ ਐਂ ਤਾਂ ਨਹੀਂ ਹੈਗਾ ਵੀ ਯਾਰ ਆਹ ਚੀਜ਼ ਦੀ ਲੋੜ ਆ ਆਹ।
ਨਹੀਂ, ਲੋੜਾਂ ਮੇਰੀਆਂ ਬੱਚੇ ਮੇਰੇ ਪੂਰੀਆਂ ਕਰਦੇ ਨੇ।
ਹੁਣ ਤੁਹਾਡੀ ਮੇਲੀ ਗੇਲੀ ਕਿਹਦੇ ਨਾਲ ਨੇ ਫਿਰ ਇੱਥੇ ਯਾਰ ਦੋਸਤ?
ਹੁਣ ਮੈਂ ਕਿਸੇ ਨਾਲ ਨਹੀਂ ਜਾਂਦਾ।
ਹੂੰ। ਪਿੰਡ ਆਉਣ ਨੂੰ ਜੀ ਕਰਦਾ ਹੁੰਦਾ ਕਦੇ?
ਜੀ ਜੀ ਤਾਂ ਬਹੁਤ ਕਰਦਾ, ਪਰ ਉੱਥੇ ਹੁਣ ਮੈਨੂੰ ਤੁਰਨ ਉਹ ਤੁਰਨਾ ਹੀ ਮੈਨੂੰ ਬਹੁਤ ਔਖਾ ਲੱਗਦਾ,
ਆਉਣਾ ਪਿੰਡ? ਹੂੰ। ਅੱਛਾ, ਜਾਣੀ ਸਰੀਰ ਦਾ ਥੋੜ੍ਹਾ ਜਿਹਾ ਹੈਗਾ ਜੀ।
ਸਰੀਰ ਦੀ ਪ੍ਰੋਬਲਮ ਆ ਮੈਨੂੰ।
ਚਲੋ, ਹੋਰ ਤੁਸੀਂ ਕੁਛ ਕਹਿਣਾ ਆਪਦੇ ਵੱਲੋਂ? ਕੋਈ ਤੁਹਾਡੀ ਉਮਰ ਹੋ ਗਈ ਸੱਤਰ ਪਝੱਤਰ ਪਝੱਤਰ ਸਾਲ ਦੀ ਹਨਾ, ਬਹੁਤ ਤਜਰਬੇ ਹੋਣਗੇ, ਕੋਈ ਨਵੀਂ ਪੀੜ੍ਹੀ ਨੂੰ ਕੋਈ ਕੁਛ ਕਹਿਣਾ ਹੋਵੇ?
ਹਾਂ, ਨਵ ਨਵੀਂ ਪੀੜ੍ਹੀ ਨੂੰ ਮੈਂ ਇਹੀ ਕਹਿਣਾ ਚਾਹੁੰਦਾ ਵੀ ਭਾਈ ਨਸ਼ੇ ਪੱਤੇ ਤੋਂ ਬਚੋ, ਆਪਣੇ ਸਰੀਰ ਦੀ ਦੇਖ ਰੇਖ ਰੱਖੋ।
ਹੂੰ। ਹੂੰ।
ਸਭ ਕੁਝ ਸਰੀਰ ਦੇ ਨਾਲ, ਜੇ ਸਾਡਾ ਸਰੀਰ ਹੀ ਨਹੀਂ ਕਾ ਤੰਦਰੁਸਤ ਹੈਗਾ, ਫਿਰ ਆਪਾਂ ਕੋਈ ਕੰਮ ਕਰਨ ਨੂੰ ਉਹ ਨਹੀਂ ਕਰਦੇ।
ਚਲੋ, ਬਹੁਤ ਧੰਨਵਾਦ ਤੁਹਾਡਾ, ਬਹੁਤ ਵਧੀਆ ਗੱਲਾਂ ਕੀਤੀਆਂ ਨੇ ਤੁਸੀਂ।
ਹਾਂਜੀ
ਉਨੀਆਂ ਚੀਜ਼ਾਂ ਭੁੱਲੇ ਨਹੀਂ ਜਿੰਨੀਆਂ ਤੁਸੀਂ ਕਹਿੰਦੇ ਹੋ ਵੀ ਮੈਂ ਭੁੱਲ ਗਿਆ ਜਾਂ ਨਿਕਲੀਆਂ। ਬਹੁਤ ਵਧੀਆ ਮੈਮਰੀ ਆ ਜੀ ਵੀ ਉਮਰ ਦੇ ਹਿਸਾਬ ਨਾਲ। ਚਲੋ, ਬਹੁਤ ਵਧੀਆ ਲੱਗਾ ਗੱਲ ਕਰਕੇ, ਧੰਨਵਾਦ ਤੁਹਾਡਾ ਸਾਰਿਆਂ ਦਾ।
ਹਾਂਜੀ,
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮਿਲਦੇ ਗਿਲਦੇ ਰਹਾਂਗੇ ਆਪਾਂ ਤੇ ਜੁੜੇ ਰਹੋ ਸਾਰੇ।
ਸਤਿ ਸ੍ਰੀ ਅਕਾਲ। ਹਾਂਜੀ,
ਸਤਿ ਸ਼੍ਰੀ ਅਕਾਲ,
ਸਤਿ ਸ੍ਰੀ ਅਕਾਲ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।
ਵਾਹਿਗੁਰੂ ਜੀ ਕੀ ਫਤਿਹ।